ਉਹ ਮਾਂ ਨੂੰ ਬਹੁਤ ਵੱਡੀ ਜਿਗਰੇ ਵਾਲੀ ਇੱਕ ਮਾਂ ਮੰਨਦਾ, ਜਿਹਨੇ ਜਵੰਦੇ ਦੇ ਫਾਦਰ ਸਾਹਿਬ ਦੀ ਡੈਥ ਹੋਈ ਆ ਥੋੜ੍ਹੇ ਜਿਹੇ ਟਾਈਮ ਪਹਿਲਾਂ। ਸੋ ਮਾਂ ਨੇ ਉਹ ਵੀ ਹੰਢਾਇਆ ਤੇ ਹੁਣ ਮੈਂ ਜਾ ਕੇ ਦੇਖਿਆ ਵੀ ਮਤਲਬ ਪਿਛਲੇ 3 ਦਿਨਾਂ ਤੋਂ ਮੈਂ ਉਹਨਾਂ ਨੂੰ ਮਿਲ ਰਿਹਾ, ਉਹ ਧੰਨ ਜਿਗਰਾ ਉਹ ਮਾਂ ਦਾ।
ਧੰਨ ਜਿਗਰਾ।
ਇਸ ਪਰਿਵਾਰ ਨੂੰ ਇਹ ਡਿਜ਼ਰਵ ਨਹੀਂ ਕਰਦਾ ਜਿਹੜੀਆਂ ਚੀਜ਼ਾਂ ਹੋ ਰਹੀਆਂ। ਮੈਂ ਚਾਹੁੰਦਾ ਵੀ ਜਵੰਦਾ ਵੀਰ ਜਲਦੀ ਖੜਾ ਹੋਵੇ ਤੇ ਉਹਨੂੰ ਪਤਾ ਲੱਗੇ ਵੀ ਕਿੰਨੇ ਲੋਕ ਉਹਦੇ ਮਗਰ ਜੀ। ਇਹਨੇ ਜਦੋਂ ਵੀ ਪੈਰਾਗਲਾਈਡਰ ਉਹ ਉਡਾਉਂਦਾ ਹੁੰਦਾ ਸੀਗਾ, ਇਹਨੇ ਫੋਨ ਕਰਨਾ ਵੀ ਬਾਈ ਪਿੰਡ ਦੇ ਉੱਪਰ ਦੀ ਲੰਘ ਜਾ।
ਹਾਂ ਹਾਂ
ਤੇ ਉਹ ਇਹ ਇੱਕ ਨਿੱਕੀਆਂ ਨਿੱਕੀਆਂ ਚੀਜ਼ਾਂ ਕਿਉਂਕਿ ਉਹਨੂੰ ਐਡਵੈਂਚਰ ਲਾਈਫ ਦਾ ਸ਼ੌਂਕ ਸੀ। ਨਹੀਂ, ਮੇਰਾ ਤਾਂ ਪਿੰਡ ਜਵੰਦੇ ਵੀਰ ਦੇ ਨਾਲ 4 ਕਿਲੋਮੀਟਰ ਤੇ ਮੇਰਾ ਪਿੰਡ ਆ।
ਹਾਂ।
ਸਾਡਾ ਬਹੁਤ ਪਿਆਰ ਆ ਆਪਸ ਦੇ ਵਿੱਚ, ਬਹੁਤ ਹੀ ਜ਼ਿਆਦਾ। ਸਾਡੇ ਪਰਿਵਾਰਾਂ ਦਾ ਬਹੁਤ ਪਿਆਰ ਆ। ਮੇਰੀ ਮਾਂ ਨਾਲ ਜਵੰਦੇ ਵੀਰ ਦਾ ਬਹੁਤ ਪਿਆਰ ਆ, ਮੇਰੇ ਡੈਡੀ ਨਾਲ। ਸਿਚੁਏਸ਼ਨ ਅੱਗੇ ਨਾਲੋਂ ਬੈਟਰ ਆ ਜੀ, ਕਿਉਂਕਿ ਮੈਂ ਪਹਿਲੇ ਦਿਨ ਵੀ ਆਇਆ, ਦੂਜੇ ਦਿਨ ਵੀ ਆਇਆ, ਅੱਜ ਵੀ ਆਇਆ। ਕਿੱਡੀ ਰਿਸਪੈਕਟ ਆ ਉਹ ਬੰਦੇ ਦੀ ਵੀ ਸਾਰੀ ਦੁਨੀਆ ਦੁਆ ਕਰ ਰਹੀ ਆ। ਇਹ ਦੁਆਵਾਂ ਲੱਗ ਵੀ ਰਹੀਆਂ, ਪਹਿਲਾਂ ਨਾਲੋਂ ਫਰਕ ਆ ਤੇ ਡਾਕਟਰਾਂ ਦੇ ਕਹਿਣ ਮੁਤਾਬਕ ਉਹ ਦੁਆਵਾਂ ਕਰਕੇ ਫਰਕ ਆ।
ਬਾਈ Gagan Kokri ਇਸ ਵਕਤ Rajvir Jawanda ਦੇ ਪਰਿਵਾਰ ਨੂੰ ਮਿਲ ਕੇ ਆਇਆ। ਬਾਈ, ਇਸ ਵਕਤ ਕੀ ਸਿਚੁਏਸ਼ਨ ਹੈ, ਕੀ ਹਾਲਾਤ ਨੇ?
ਸਿਚੁਏਸ਼ਨ ਅੱਗੇ ਨਾਲੋਂ ਬੈਟਰ ਆ ਜੀ, ਕਿਉਂਕਿ ਮੈਂ ਪਹਿਲੇ ਦਿਨ ਵੀ ਆਇਆ, ਦੂਜੇ ਦਿਨ ਵੀ ਆਇਆ, ਅੱਜ ਵੀ ਆਇਆ ਹੋਇਆ। ਸੋ ਸਾਰੇ ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਬੰਦੇ ਦੀ ਨਾ ਬਣੀ ਬਣਾਈ ਦਾ ਇੱਥੋਂ ਪਤਾ ਲੱਗਦਾ ਬਈ ਕਿੱਡੀ ਰਿਸਪੈਕਟ ਆ ਉਹ ਬੰਦੇ ਦੀ ਵੀ ਸਾਰੀ ਦੁਨੀਆ ਦੁਆ ਕਰ ਰਹੀ ਆ।
ਹੂੰ
ਤੇ ਇਹ ਦੁਆਵਾਂ ਲੱਗ ਵੀ ਰਹੀਆਂ, ਪਹਿਲਾਂ ਨਾਲੋਂ ਫਰਕ ਆ ਤੇ ਡਾਕਟਰਾਂ ਦੇ ਕਹਿਣ ਮੁਤਾਬਕ ਉਹ ਦੁਆਵਾਂ ਕਰਕੇ ਫਰਕ ਆ।
ਹੂੰ
ਮੈਡੀਕਲ ਚੀਜ਼ਾਂ ਨਾਲੋਂ ਦੁਆਵਾਂ ਜ਼ਿਆਦਾ ਕੰਮ ਜਵੰਦੇ ਵੀਰ ਦੀ ਸਿਚੁਏਸ਼ਨ ਲਈ ਆ। ਮੈਂ ਹੁਣ ਦੇਖ ਕੇ ਵੀ ਆਇਆ ਤੇ ਬਹੁਤ ਅੱਗੇ ਨਾਲੋਂ ਫਰਕ ਆ ਜੀ।
ਹੂੰ ਹੂੰ। ਬਾਈ, ਤੁਹਾਡੇ ਕੋਲ ਕਦੇ ਆਸਟ੍ਰੇਲੀਆ ਬਾਈ ਨੇ ਗੇੜਾ ਚੱਕਰ ਮਾਰਿਆ? ਕਦੇ ਗੱਲਬਾਤ ਹੁੰਦੀ ਰਹੀ ਹੈ ਬਾਹਰ ਆਪਾਂ ਇਕੱਠੇ ਹੋਣਾ?
ਨਹੀਂ, ਮੇਰਾ ਤਾਂ ਪਿੰਡ ਜਵੰਦੇ ਵੀਰ ਦੇ ਨਾਲ 4 ਕਿਲੋਮੀਟਰ ਤੇ ਮੇਰਾ ਪਿੰਡ ਆ ਤੇ ਸਾਡਾ ਬਹੁਤ ਪਿਆਰ ਆ ਆਪਸ ਦੇ ਵਿੱਚ, ਬਹੁਤ ਹੀ ਜ਼ਿਆਦਾ।
ਹਾਂ,
ਸਾਡੇ ਪਰਿਵਾਰਾਂ ਦਾ ਬਹੁਤ ਪਿਆਰ ਆ। ਮੇਰੀ ਮਾਂ ਨਾਲ ਜਵੰਦੇ ਵੀਰ ਦਾ ਬਹੁਤ ਪਿਆਰ ਆ, ਮੇਰੇ ਡੈਡੀ ਨਾਲ। ਤੇ ਪਰ ਇਸ ਪਰਿਵਾਰ ਤੇ ਪਿਛਲੇ ਲਾ ਲਓ ਵੀ ਸਾਲ ਕੁ ਦੇ ਵਿੱਚ ਵਿੱਚ ਬਹੁਤ ਵੱਡੀਆਂ, ਮੈਂ ਉਹ ਮਾਂ ਨੂੰ ਬਹੁਤ ਵੱਡੀ ਜਿਗਰੇ ਵਾਲੀ ਇੱਕ ਮਾਂ ਮੰਨਦਾ, ਜਿਹਨੇ ਜਵੰਦੇ ਦੇ ਫਾਦਰ ਸਾਹਿਬ ਦੀ ਡੈਥ ਹੋਈ ਆ ਥੋੜ੍ਹੇ ਜਿਹੇ ਟਾਈਮ ਪਹਿਲਾਂ। ਸੋ ਮਾਂ ਨੇ ਉਹ ਵੀ ਹੰਢਾਇਆ ਤੇ ਹੁਣ ਮੈਂ ਜਾ ਕੇ ਦੇਖਿਆ ਵੀ ਮਤਲਬ ਪਿਛਲੇ 3 ਦਿਨਾਂ ਤੋਂ ਮੈਂ ਉਹਨਾਂ ਨੂੰ ਮਿਲ ਰਿਹਾ, ਉਹ ਧੰਨ ਜਿਗਰਾ ਉਹ ਮਾਂ ਦਾ ਵੀ ਉਹ ਬੈਠੇ ਆ, ਉਹ ਪਾਠ ਕਰੀ ਜਾਂਦੇ ਆ ਤੇ ਮੈਨੂੰ ਵੀ ਕਹਿੰਦੇ ਸੀ ਵੀ ਗਗਨ ਬਈ ਬਸ ਪਰਮਾਤਮਾ ਨੇ ਜੋ ਕੀਤਾ ਪਰਮਾਤਮਾ ਨੇ ਕੀਤਾ ਤੇ ਪਰਮਾਤਮਾ ਨੇ ਕਰਨਾ।
ਧੰਨ ਜਿਗਰਾ, ਬਿਲਕੁਲ। ਬਹੁਤ ਸਾਰੇ ਕਲਾਕਾਰ ਜਦੋਂ ਆਏ, ਕਹਿੰਦੇ ਯਾਰ ਸਾਨੂੰ ਚਾਹ ਪਾਣੀ ਪੁੱਛੀ ਜਾਂਦੇ ਆ ਪਰਿਵਾਰ ਵਾਲੇ, ਇੰਨੇ ਹੌਸਲੇ 'ਚ ਨੇ ਪਰਿਵਾਰ।
ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ ਕੋਈ ਵੀ ਪਰਿਵਾਰ, ਤੇ ਮੈਨੂੰ ਲੱਗਦਾ ਵੀ ਉਸ ਪਰਿਵਾਰ ਨੂੰ ਇਹ ਡਿਜ਼ਰਵ ਨਹੀਂ ਕਰਦਾ ਜਿਹੜੀਆਂ ਚੀਜ਼ਾਂ ਹੋ ਰਹੀਆਂ। ਤੇ ਮੈਂ ਚਾਹੁੰਦਾ ਵੀ ਜਵੰਦਾ ਵੀਰ ਜਲਦੀ ਖੜਾ ਹੋਵੇ ਤੇ ਉਹਨੂੰ ਪਤਾ ਲੱਗੇ ਵੀ ਕਿੰਨੇ ਲੋਕ ਉਹਦੇ ਮਗਰ।
ਮੈਂ ਵਾਰ-ਵਾਰ ਇਹ ਗੱਲ ਕਹਿਣਾ ਬਾਈ, ਸਾਡੇ ਪੰਜਾਬ 'ਚ ਬਹੁਤ ਘੱਟ ਅਜਿਹੇ ਗਵੱਈਏ ਨੇ ਜੋ ਲਾਈਵ ਅਖਾੜੇ ਦੇ ਵਿੱਚ ਇੰਨੇ ਜ਼ੋਰ ਨਾਲ ਗਾਉਂਦੇ ਸੀ, ਔਰ ਬਾਈ ਉਹਨਾਂ ਚੋਂ ਇੱਕ ਹੈ ਜੇ ਅਸੀਂ ਪੰਜ ਬੰਦਿਆਂ ਦਾ ਨਾਂ ਲੈ ਲਈਏ ਤਾਂ।
ਹਾਂਜੀ ਹਾਂਜੀ ਹਾਂਜੀ। ਮੈਨੂੰ ਲੱਗਦਾ ਵੀ ਪਿਛਲੇ ਸੀਜ਼ਨ ਦਾ ਸਭ ਤੋਂ ਵੱਧ ਬਿਜ਼ੀ ਕਲਾਕਾਰ ਸਾਡਾ Rajvir Jawanda ਆ, ਤੇ ਮੇਰੇ ਏਰੀਏ ਨੂੰ ਮਾਣ ਆ ਜੀ, ਮੈਨੂੰ ਮਾਣ ਆ ਉਹ 'ਤੇ।
ਹੂੰ
ਤੇ ਸੋ ਮੈਂ ਇਹੋ ਜਿਹੇ ਕਲਾਕਾਰ ਜਿਹੜੇ ਆ ਉਹ ਕਦੇ ਕਦੇ ਜੰਮਦੇ ਆ, ਤੇ ਮੇਰਾ ਹਮ ਉਮਰ ਆ, ਮੇਰੇ ਤੋਂ ਵੱਡਾ ਹੋਣਾ ਐਕਚੁਅਲੀ ਰਾਜਵੀਰ।
ਬਿਲਕੁਲ ਸਹੀ ਗੱਲ।
ਮੈਂ ਮਤਲਬ ਅਸੀਂ ਕਾਫੀ ਟਾਈਮ ਤੋਂ ਇੱਕ ਦੂਜੇ ਨਾਲ ਅਟੈਚ ਆ। ਤੇ ਹਾਂਜੀ, ਇਹਨੇ ਜਦੋਂ ਵੀ ਪੈਰਾਗਲਾਈਡਰ ਉਹ ਉਡਾਉਂਦਾ ਹੁੰਦਾ ਸੀਗਾ, ਇਹਨੇ ਫੋਨ ਕਰਨਾ ਵੀ ਬਾਈ ਪਿੰਡ ਦੇ ਉੱਪਰ ਦੀ ਲੰਘ ਜਾ।
ਇਕੱਠੇ ਹੁੰਦੇ ਸੀ ਬਾਈ ਪਿੰਡ ਕੋਲ? ਹਾਂ ਹਾਂ,
ਤੇ ਉਹ ਇਹ ਇੱਕ ਨਿੱਕੀਆਂ ਨਿੱਕੀਆਂ ਚੀਜ਼ਾਂ ਕਿਉਂਕਿ ਉਹਨੂੰ ਐਡਵੈਂਚਰ ਲਾਈਫ ਦਾ ਸ਼ੌਂਕ ਸੀ ਜਵੰਦੇ ਨੂੰ, ਉਹੀ ਸ਼ੌਂਕ ਹੋਣਾ ਉਹਨੂੰ, ਉਹ ਚੀਜ਼ ਜਿਹੜੀ ਆ ਉਹ ਸ਼ੁਰੂ ਤੋਂ ਰਿਹਾ ਉਹਨੂੰ ਸ਼ੌਂਕ, ਤੇ ਹੁਣ ਵੀ ਉਹਨੂੰ ਦੇਖ ਲਓ ਉਹੀ ਸ਼ੌਂਕ ਆ।
ਬਿਲਕੁਲ।
ਹੁਣ ਮੇਰੇ ਹਿਸਾਬ ਨਾਲ ਜਿੱਦਣ ਉੱਠੂਗਾ ਉਹਨੂੰ ਫੇਰ ਉਹੀ ਚੀਜ਼ ਉਹਨੇ ਕਰਨੀ ਆ।
ਅੱਛਾ, ਤੁਸੀਂ ਦੇਖਿਆ ਕਿ ਪਿੰਡੋਂ ਉੱਤੋਂ ਲੰਘ ਗਿਆ ਰਾਜਵੀਰ ਬਾਈ?
ਹਾਂਜੀ, ਕਈ ਵਾਰੀ, ਕਈ ਵਾਰੀ।
ਹਾਂ, ਬਹੁਤ ਰਾਈਡਿੰਗ ਬਹੁਤ ਕਰਦਾ ਹੈ ਬਾਈ। ਬਾਈ ਅਕਸਰ ਕਹਿੰਦਾ ਮੈਂ ਇਕੱਲਾ ਹੀ ਲੰਘ ਜਾਂਦਾ ਹੁੰਦਾ ਸੀ।
ਹਾਂਜੀ, ਨਹੀਂ ਉਹਨੂੰ ਮੈਨੂੰ ਲੱਗਦਾ ਕੰਪਨੀ ਦੀ ਲੋੜ ਨਹੀਂ ਪੈਂਦੀ। ਜਿਹੜਾ ਬੰਦਾ ਇਸ ਤਰ੍ਹਾਂ ਦੇ ਐਡਵੈਂਚਰ ਸ਼ੌਂਕ ਰੱਖਦਾ ਨਾ, ਉਹਨੂੰ ਬੰਦਿਆਂ ਦੀ ਲੋੜ ਨਹੀਂ ਹੁੰਦੀ, ਇਕੱਲਾ ਟੈਂਟ ਲਾ ਕੇ ਵੀ ਰਹਿ ਸਕਦਾ ਉਹ।
ਹਾਂ, ਇਕੱਲਾ, ਇਹ ਵੀ ਗੱਲ ਬਿਲਕੁਲ ਠੀਕ ਹੈ।
ਹਾਂਜੀ, thank you.
ਧੰਨਵਾਦ ਬਾਈ। Gagan Kokri ਹੋਰਾਂ ਨਾਲ ਗੱਲਬਾਤ ਕੀਤੀ ਆ, ਕਹਿੰਦੇ ਕਿ ਅਰਦਾਸ ਕਰਦੇ ਆ, ਪਰਿਵਾਰ ਇਹ ਡਿਜ਼ਰਵ ਨਹੀਂ ਕਰਦਾ ਜੋ ਪਰਿਵਾਰ ਦੇ ਨਾਲ ਹੋਇਆ, ਔਰ ਆਸ ਉਮੀਦ ਹੈ ਕਿ ਬਾਈ ਜਲਦ ਠੀਕ ਹੋ ਕੇ ਪੈਰਾਗਲਾਈਡਿੰਗ ਕਰੇ, ਬਾਈਕ ਰਾਈਡਿੰਗ ਕਰੇ।
ਬੇਟਾ, ਅੰਦਰ ICU ਦੇ ਵਿੱਚ ਤਾਂ ਨਹੀਂ ਹਲੇ ਤੱਕ ਜਾਣ ਦਿੱਤਾ ਜਾ ਰਿਹਾ ਕਿਸੇ ਨੂੰ, ਪਰੰਤੂ ਜੋ ਆਸੇ-ਪਾਸੇ ਤੋਂ ਜੋ ਉਹਨਾਂ ਰਿਲੇਟਿਵ ਤੋਂ ਪਤਾ ਲੱਗਦਾ ਹੈ, ਪਰਮਾਤਮਾ ਸੁਣੂਗਾ, ਠੀਕ ਹੋ ਜਾਣਗੇ, ਕਿਉਂਕਿ ਕਰੋੜਾਂ ਲੋਕਾਂ ਦੀਆਂ ਦੁਆਵਾਂ ਨੇ, ਤਾਂ ਪਰਮਾਤਮਾ ਜ਼ਰੂਰ ਅਰਦਾਸਾਂ ਨੂੰ ਮੰਨੂਗਾ ਸਾਡੀਆਂ ਨੂੰ।
ਹੂੰ ਜੀ ਹੂੰ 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 ਠੀਕ ਹੋ ਜਾਣਗੇ। ਹੂੰ ਬਹੁਤ
ਕਿਵੇਂ ਸਿਹਤ ਕਿੱਦਾਂ ਹੈਗੀ, ਜੋ ਥੋੜਾ ਜਿਹਾ ਕੁਝ ਸੁਧਾਰ ਹੋਇਆ ਜਿਸ ਤਰੀਕੇ ਨਾਲ ਕਹਿ ਰਹੇ ਉਹਨਾਂ ਦੇ?
ਬੇਟਾ ਦੇਖੋ, ਅੰਦਰ ਜੋ ਉਹਨਾਂ ਦਾ ਸਾਡੀ ਰਿਸ਼ਤੇਦਾਰੀ ਵੀ ਹੈ, ਜੋ ਦੱਸਿਆ ਗਿਆ ਵੀ ਅੱਗੇ ਤੋਂ ਆਪਾਂ ਸੁਧਾਰ ਕਹਿ ਸਕਦੇ ਹਾਂ,
ਜੀ ਜੀ
ਹੂੰ
ਕ੍ਰਿਟੀਕਲ ਜ਼ਰੂਰ ਹੈ, ਪਰੰਤੂ ਪਰਮਾਤਮਾ ਕੋਈ ਚਮਤਕਾਰ ਹੀ ਕਹਿ ਲਓ ਵੀ ਪਲੱਸ ਪੁਆਇੰਟ ਹੀ ਕਹਿ ਸਕਦੇ ਹਾਂ।
ਜੀ ਜੀ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਨੇ ਨਾਮ ਚਮਕਾਇਆ ਸੀ, ਉਸ ਤਰੀਕੇ ਦੇ ਨਾਲ ਅੱਜ ਵੇਖੋ ਦੁਨੀਆ ਇੰਟਰਨੈਸ਼ਨਲ ਨੈਸ਼ਨਲ ਲੈਵਲ ਤੋਂ ਲੋਕ ਪੋਸਟਰ ਪਾ ਰਹੇ ਨੇ, ਅਰਦਾਸਾਂ ਕਰ ਰਹੇ ਨੇ।
ਤੁਸੀਂ ਕਹਿ ਰਹੇ ਹੋ ਰਿਸ਼ਤੇਦਾਰੀ? ਹੂੰ
ਵੇਖੋ ਮੇਰੇ ਹਿਸਾਬ ਨਾਲ ਦੂਜੀ ਵਾਰ ਹੈ ਅਜਿਹੇ ਅਰਦਾਸਾਂ ਦਾ।
ਅਰਦਾਸਾਂ ਦਾ ਅਸਰ ਹੈ।
ਬਿਲਕੁਲ, ਇਹੋ ਜਿਹੇ ਫਨਕਾਰ ਕਦੇ ਕੋਈ ਆਸਾਨੀ ਨਾਲ ਪੈਦਾ ਨਹੀਂ ਹੁੰਦੇ। ਮੈਂ ਤਾਂ ਇਹਨਾਂ ਨੂੰ ਇਹ ਧੰਨਵਾਦ ਹੀ ਕਰਦਾ ਕਿ ਇਹਨਾਂ ਨੇ ਅੱਛਾ ਗਾਇਆ, ਲੋਕ ਦਿਲਾਂ 'ਚ ਜਗ੍ਹਾ ਬਣਾਈ ਹੈ।
ਹੂੰ
ਤਾਂ ਇਹੋ ਜਿਹਾ ਕੋਈ ਮੇਰੇ ਖਿਆਲ ਜੀਵ ਨਹੀਂ ਹੋਊਗਾ ਜਿਹਦੇ ਮਨੋਂ ਇਹ ਗੱਲ ਨਹੀਂ ਨਿਕਲੀ ਵੀ ਇਹ ਬੱਚਾ ਬਹੁਤ ਗਲਤ ਹੋਇਆ,
ਹੂੰ ਹੂੰ
ਤੁਸੀਂ ਰਿਸ਼ਤੇਦਾਰੀ ਦਾ ਜ਼ਿਕਰ ਕੀਤਾ, ਰਿਸ਼ਤੇਦਾਰੀ
ਠੀਕ ਹੋਣਾ ਚਾਹੀਦਾ। ਹਾਂਜੀ।
ਹੂੰ
ਤੁਹਾਡੀ ਪਰਿਵਾਰ ਨਾਲ?
ਜੀ, ਮੇਰੀ ਬੇਟੀ ਇਹਨਾਂ ਦੇ ਪਰਿਵਾਰ 'ਚ ਵਿਆਹੀ ਹੈ,
ਹੂੰ
ਅੱਛਾ।
ਭਤੀਜੀ ਮੇਰੀ ਜੀ।
ਹੂੰ Rajvir Jawanda ਹੋਣਾ ਦੀ ਗਾਇਕੀ ਕਦੇ ਵੀ ਕਿਸੇ ਕੰਟਰੋਵਰਸੀ 'ਚ ਨਹੀਂ ਪਏ ਔਰ
ਤਾਂ
ਹੂੰ
ਬਹੁਤ ਜੁਰਤ ਨਾਲ ਉਹਨਾਂ ਨੇ ਹਰ ਅਖਾੜਾ।
ਨਹੀਂ, ਹਾਂ, ਬੇਟੇ ਨਾਲ ਵੀ ਇਹਨਾਂ ਦਾ ਬੜਾ ਪਿਆਰ ਸੀਗਾ।
ਹੂੰ
ਹੂੰ
ਜਿੰਨਾ ਚਿਰ ਉਹ ਰਹੇ ਨੇ, ਕਾਫੀ ਇੱਕ ਦੂਸਰੇ ਦੇ ਮਤਲਬ ਹੈਲਪਫੁਲ ਰਹੇ ਨੇ ਸਾਰੇ।
ਹੂੰ ਹੂੰ ਹੂੰ
ਹੂੰ
ਤਾਂ ਮੈਂ ਤਾਂ ਜਦੋਂ ਦੀ ਇਹ ਖਬਰ ਸੁਣੀ ਹੈ ਨਾ, ਧਰਮ ਨਾਲ ਸੱਚ ਜਾਣੋ, ਫੋਨ ਵੇਖਣ ਨੂੰ ਦਿਲ ਨਹੀਂ ਕਰਦਾ ਵੀ ਪਤਾ ਨਹੀਂ ਕਿਹੋ ਜਿਹੀ ਖਬਰ ਕੋਈ ਗਲਤ ਨਾ ਆ ਜਾਵੇ ਕੁਛ।
ਹੂੰ
ਮੈਂ ਇੱਕ ਚਿੰਤਾ ਮਨ ਦੇ ਵਿੱਚ
ਕਿਵੇਂ ਟੋਰ ਟੱਪਾ,
ਸਿੱਧੂ
ਬਣੀ ਹੋਈ ਹੈ।
ਜਿਵੇਂ ਟੋਰ ਟੱਪਾ
ਜੀ
ਇੱਕ ਮੇਰੀ ਤੁਹਾਡੇ ਮੀਡੀਆ ਨੂੰ ਇੱਕ ਬੇਨਤੀ ਹੈ ਵੀ ਇਸ ਖਬਰ ਨੂੰ ਸਨਸਨੀ ਜੀ ਬਣਾ ਕੇ ਪੇਸ਼ ਨਾ ਕੀਤਾ
ਜਿਵੇਂ ਸੀਗਾ। ਜੀ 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 ਬਿਲਕੁਲ ਜੀ।
ਮੇਰਾ ਇੱਕ ਜੀ
ਜਾਵੇ, ਕਿਉਂਕਿ ਲੋਕ ਇੰਨੇ ਜ਼ਿਆਦਾ ਹਰਟ ਨੇ, ਫੋਨ ਦੇਖਣ ਤੋਂ ਡਰ ਲੱਗਦਾ ਹੈ।
ਬਿਲਕੁਲ। ਹਾਂ,
ਤੇ ਜਿੰਨੀ ਕੁ ਗੱਲ ਹੈਗੀ ਆ, ਆਪਾਂ ਸਾਰੇ ਪੋਜ਼ੀਟਿਵ ਹੀ ਸੋਚੀਏ, ਆਪਾਂ ਨਹੀਂ ਕਹਿਣਾ ਉਹ ਹਰ ਹਾਲ 'ਚ ਠੀਕ ਹੋਊਗਾ।
ਹੂੰ ਹੂੰ
ਨੌਜਵਾਨ ਬੱਚਾ ਰਿਕਵਰੀ ਕਰ ਜੂਗਾ, ਬੇਸ਼ੱਕ ਸੱਟਾਂ ਗੰਭੀਰ ਨੇ, ਪਰੰਤੂ ਉਮਰ ਨਿਆਣੀ ਹੈ ਤੇ ਮੈਡੀਕਲ ਸਾਇੰਸ 'ਤੇ ਸਾਨੂੰ ਭਰੋਸਾ ਹੋਣਾ ਚਾਹੀਦਾ।
ਹੂੰ ਹੂੰ।
ਦੂਜਾ ਪਰਮਾਤਮਾ।
ਤੁਹਾਡੇ ਨਾਲ ਕਦੋਂ ਕੁ ਮੇਲ ਹੋਇਆ ਸੀ?
ਹਾਂ,
ਲਾਸਟ ਮੇਲ ਕਦੋਂ ਕੁ Rajvir Jawanda ਦਾ ਤੁਹਾਡੇ ਨਾਲ ਹੋਇਆ ਸੀ?
ਇਹ ਮੈਨੂੰ ਕਾਫੀ ਦੇਰ ਹੋ ਗਿਆ, ਮੈਂ ਡਾਇਰੈਕਟਲੀ ਨਹੀਂ ਮਿਲ ਪਾਇਆ ਕਿਉਂਕਿ
ਹੂੰ
ਕਦੇ ਸਿੱਧੂ ਨੇ ਜ਼ਿਕਰ ਕੀਤਾ
ਬੇਟੇ ਨਾਲ ਇਹਨਾਂ ਦੇ
ਹੂੰ ਹੂੰ
ਬੇਟੇ ਨੇ?
ਆਪਸ ਦੇ ਵਿੱਚ ਮਿਊਜ਼ਿਕ ਦੇ ਜ਼ਰੀਏ ਗੱਲਬਾਤ ਹੁੰਦੀ ਰਹਿੰਦੀ ਸੀ, ਪਰ ਮੇਰਾ ਸਿੱਧੇ ਤੌਰ 'ਤੇ ਬੱਚੇ ਨੂੰ ਮੈਂ ਅੱਜ
ਹੂੰ।
ਹੂੰ
ਤੱਕ ਸ਼ੋਆਂ 'ਤੇ ਤੁਹਾਡੇ ਸੋਸ਼ਲ ਮੀਡੀਆ ਦੇ ਜ਼ਰੀਏ
ਜਿਹੜਾ ਉਹਨਾਂ ਦਾ ਸਟਾਈਲ ਸੀ, ਜਿਹੜਾ ਸਿੱਧੂ ਦਾ ਸਟਾਈਲ ਸੀ, ਆ ਸੀ ਜਵੰਦਾ ਬਾਈ ਦਾ ਸਟਾਈਲ ਹੈਗਾ ਸੀ, ਉਹ ਲੋਕੀ ਹੁਣ ਉਹਨੂੰ ਵਾਇਰਲ ਕਰ ਰਹੇ ਨੇ, ਕਹਿੰਦੇ ਕਿੰਨਾ ਉਹਨਾਂ ਦਾ ਟਰਬਨ।
ਉਹਨਾਂ ਦੇ ਗਾਣੇ ਮਤਲਬ ਇੰਨੇ ਵਧੀਆ ਨੇ, ਜਿੱਦਾਂ ਜੰਮੇ ਨਾਲ ਦੇ, ਖਾਸ ਕਰਕੇ ਮੈਂ ਤੁਹਾਨੂੰ ਕਹਾਂ ਇੰਨਾ ਸੋਹਣਾ ਉਹਨਾਂ ਨੇ ਮੈਟਰ ਗਾਇਆ ਅਤੇ ਲਿਖਿਆ
ਹੂੰ
ਹੂੰ ਹੂੰ।
ਹੈ, ਤਾਂ ਪਰਮਾਤਮਾ ਉਹਨਾਂ ਦੀ ਉਮਰ ਜ਼ਰੂਰ ਲੰਬੀ ਕਰੇ।
ਮਾਂ ਦੇ ਨਾਂ ਤੇ, ਬੱਚਿਆਂ ਦੇ ਮਾਵਾਂ ਦੇ ਨਾਂ ਤੇ ਗਾਣੇ ਗਾਏ, ਧੀਆਂ ਦੇ ਗਾਣੇ ਗਾਏ, ਮਤਲਬ ਕਿਹੋ ਜਿਹੇ ਗਾਣੇ ਗਾਏ ਜੇ ਸਕੂਨ ਮਿਲ ਜਾਵੇ, ਕਿੰਨੇ ਕਿੰਨੇ ਗਾਣੇ ਜੀ।
ਪਰਸਨੈਲਿਟੀ, ਕਿਉਂਕਿ ਇੰਨਾ ਸੋਹਣਾ ਸਰਦਾਰ, 6 ਫੁੱਟ ਲੰਬਾ ਉੱਚਾ ਗੱਭਰੂ, ਪਰਮਾਤਮਾ
ਹੂੰ ਹੂੰ ਹੂੰ।
ਜੀ।
ਜ਼ਰੂਰ ਮਿਹਰ ਕਰੇ, ਕੋਈ ਚਮਤਕਾਰ ਕਰੇ। ਅਰਦਾਸ ਕਰਦੇ ਹਾਂ ਇੱਕ ਲੱਤ 'ਤੇ ਖੜ੍ਹ ਕੇ ਪਰਮਾਤਮਾ ਅੱਗੇ। ਤਾਂ ਉਹ ਵੀ ਐਸਾ ਵੀ ਉਹਦੀ ਘਰ ਘਰ ਦੇ ਵਿੱਚ, ਹਰ ਪਰਿਵਾਰ ਦੇ ਵਿੱਚ ਜਗ੍ਹਾ ਬਣ ਜਾਂਦੀ ਹੈ, ਜਿਸ ਤਰ੍ਹਾਂ ਰਾਜਵੀਰ ਦੀ ਬਣੀ ਹੈ। ਤੇ ਮੇਰੇ ਖਿਆਲ ਜਿੰਨੇ ਲੋਕ ਮੈਨੂੰ ਸਵੇਰ ਦੇ ਮਿਲੇ ਨੇ, ਮੈਂ ਇੱਕ ਭੋਗ ਤੋਂ ਹੋ ਕੇ ਆ ਰਿਹਾ, ਸਭ ਨੇ ਇਹ ਕਿਹਾ ਉਸ ਬੱਚੇ ਲਈ ਅਰਦਾਸ ਕਰਕੇ ਆਏ।
ਬਾਈ ਜੀ, ਪਰਿਵਾਰ ਨੂੰ ਮਿਲ ਕੇ ਆਏ ਹੋ ਇਸ ਵਕਤ, ਕੀ ਹਾਲਾਤ ਇਸ ਵਕਤ ਪਰਿਵਾਰਕ ਮੈਂਬਰ ਦੱਸ ਰਹੇ ਨੇ?
ਵੱਡੀ ਗੱਲ ਇਹ ਹੈ, ਜਿਹੜਾ ਘਰ ਦਾ ਮੁਖੀ ਹੁੰਦਾ ਉਹ ਹਮੇਸ਼ਾ ਤੰਦਰੁਸਤ ਰਹਿਣਾ ਚਾਹੀਦਾ, ਜਿਹਦੇ ਸਿਰ 'ਤੇ ਸਾਰਾ ਘਰ ਚੱਲਦਾ।
ਹੂੰ।
ਚਾਹੇ ਬੰਦਾ ਕੋਈ ਗਰੀਬ ਆ ਚਾਹੇ ਅਮੀਰ ਆ, ਹੈ ਨਾ, ਹਰੇਕ ਬੰਦਾ ਆਪਣੇ ਪਰਿਵਾਰ ਲਈ ਮਿਹਨਤ ਕਰਦਾ। ਸੋ ਸਾਡੀ ਤਾਂ ਇਹੀ ਅਰਦਾਸ ਬੇਨਤੀ ਆ ਵੀ ਬਾਈ ਦੀ ਜਿਹੜੀ ਉਮਰ ਆ ਉਹ ਆਹ ਤਕਲੀਫਾਂ ਵਾਲੀ ਨਹੀਂ ਹੈਗੀ। ਸੋ ਬਹੁਤ ਅੱਛਾ ਕਿਰਦਾਰ ਆ ਬੰਦੇ ਦਾ, ਬਹੁਤ ਵੱਡਾ ਯੋਗਦਾਨ ਆ ਸਾਡੀ ਮਿਊਜ਼ਿਕ ਇੰਡਸਟਰੀ ਦੇ ਵਿੱਚ, ਵਧੀਆ ਗਾਉਂਦਾ, ਬਹੁਤ ਪਿਆਰਾ ਵੀਰ ਆ ਸਾਡਾ। ਅਤੇ ਪਰਿਵਾਰ ਨੂੰ ਵੀ ਅਸੀਂ ਇਹੀ ਬਸ ਹੌਸਲਾ ਦੇ ਕੇ ਆਏ ਵੀ ਬਾਈ ਛੇਤੀ ਤੋਂ ਛੇਤੀ ਠੀਕ ਹੋ ਜਾਊਗਾ, ਵੀ ਐਵੇਂ ਪਰਵਾਹ ਨਾ ਕਰੋ, ਦੁਆ ਮੰਗੋ। ਇਹ ਜਿਹੜੇ ਬੰਦੇ ਨਾਲ ਇੰਨੀਆਂ ਦੁਆਵਾਂ ਹੋਣ ਅਤੇ ਉਹਨੂੰ ਕਦੇ ਕੁਛ ਨਹੀਂ ਹੋ ਸਕਦਾ।
ਮਾਣਕ ਸਾਹਿਬ ਕਹਿੰਦੇ ਸੀ ਕਿ ਗੀਤ ਹਿੱਟ ਹੋਣ ਨਾਲ ਕਲਾਕਾਰ ਹਿੱਟ ਨਹੀਂ ਹੁੰਦਾ, ਲਾਈਵ ਅਖਾੜੇ 'ਚ ਗਾਉਣ ਵਾਲਾ ਕਲਾਕਾਰ ਹਿੱਟ ਹੁੰਦਾ। ਮੈਨੂੰ ਲੱਗਦਾ ਬਾਈ ਉਹਨਾਂ 'ਚੋਂ ਇੱਕ ਹੈ, ਜੇ ਅਸੀਂ ਪੰਜਾਬ ਦੇ 5 ਗਾਇਕਾਂ ਦਾ ਨਾਮ ਲੈ ਲਈਏ ਕਿ ਜੁਰਤ ਨਾਲ ਗਾਉਣ ਵਾਲਾ ਲਾਈਵ ਅਖਾੜੇ ਤੇ।
ਬਿਲਕੁਲ ਬਿਲਕੁਲ, ਬਹੁਤ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਜਿੱਦਾਂ ਉਹਦਾ ਕੱਦ ਤਾਂ ਸੁੱਖ ਨਾਲ ਬਹੁਤ ਵੱਡਾ ਬਾਈ ਦਾ, ਪਰ ਜਿਹੜਾ ਇਹ ਇੰਡਸਟਰੀ ਦੇ ਵਿੱਚ ਉਹਦਾ ਕੱਦ ਹੈ ਉਸ ਤੋਂ ਵੀ ਉਹਨੇ ਵੱਡਾ ਆਪਣਾ ਹੈ ਨਾ ਆਪਣੀ ਇੱਕ ਹੋਂਦ ਬਣਾਈ ਹੈ।
ਹੂੰ
ਬੜਾ ਵਧੀਆ ਗਾਉਂਦਾ ਮੇਰਾ ਭਰਾ, ਅਤੇ ਇਹੀ ਅਰਦਾਸ ਕਰਾਂਗੇ ਬਾਈ ਛੇਤੀ ਤੰਦਰੁਸਤ ਹੋਵੇ, ਅਤੇ ਇੰਨੇ ਕੁ ਸ਼ਬਦ ਆ ਕੋਲੇ ਬਸ।
ਹੂੰ। ਉਹਨਾਂ ਦੀ ਗਾਇਕੀ ਨੂੰ ਕਿਵੇਂ ਪਸੰਦ ਕਰਦੇ ਤੁਸੀਂ? ਸੁਣਦੇ ਹੋਵੋਗੇ, ਸਿੱਖਦਾ ਵੀ ਹੈ ਬੰਦਾ ਕਿ ਯਾਰ ਕਿੰਨੀ ਸੋਹਣੀ ਕਮਾਲ ਦਾ ਪਹਿਰਾਵਾ ਵੀ ਹੁੰਦਾ ਹੈ, ਕਮਾਲ ਦੀ ਗਾਇਕੀ ਹੁੰਦੀ ਹੈ, ਰੰਗ ਬੰਨਣ ਵਾਲਾ ਉਹਨਾਂ ਦਾ।
ਕਿਉਂਕਿ ਬਾਈ ਜੀ ਲਾਈਵ ਗਾਉਣ ਵਾਲੇ ਕਲਾਕਾਰ ਬਹੁਤ ਘੱਟ ਹੈ, ਅਤੇ ਇਹੀ ਵੱਡੀ ਗੱਲ ਹੈ ਬਾਈ ਸਟੇਜ 'ਤੇ 2-3 ਘੰਟੇ ਗਾਉਣਾ ਹੈ ਨਾ ਬਾਈ, ਬਿਨਾਂ ਕਿਸੇ ਬ੍ਰੇਕ ਤੋਂ, ਇਹੀ ਵੱਡੀ ਗੱਲ ਹੈ।
ਹੂੰ। ਬ੍ਰੇਕ ਤੋਂ।
ਅਤੇ ਅਸੀਂ ਚਾਹੁੰਦੇ ਬਾਈ ਛੇਤੀ ਸਟੇਜਾਂ 'ਤੇ ਆਵੇ।
ਹਾਂ। ਬਾਈ, ਤੁਸੀਂ ਜਦੋਂ ਮਿਲ ਕੇ ਆਏ ਹੋ, ਪਰਿਵਾਰ ਪਤਨੀ ਨੂੰ ਵੀ ਮਿਲੇ, ਉਹਨਾਂ ਦੀ ਹੌਸਲਾ ਬਹੁਤ ਵੱਡਾ ਕਰੀ ਬੈਠੇ ਆ ਪਰਿਵਾਰ ਵਾਲੇ, ਇਹ ਵੀ ਮੰਨਣ ਵਾਲੀ ਗੱਲ ਆ, ਹਨਾ?
ਬਿਲਕੁਲ ਜੀ ਬਿਲਕੁਲ, ਮਾਲਕ ਤੰਦਰੁਸਤੀ ਦੇਵੇ ਉਹਨਾਂ ਨੂੰ ਵੀ, ਹੈ ਨਾ, ਹੌਸਲਾ ਦੇਵੇ ਦਾਤਾ, ਬਾਈ ਨੇ ਠੀਕ ਹੋ ਜਾਣਾ।
ਹਾਂ। ਜਦੋਂ ਤੁਸੀਂ ਇਹ ਗੱਲ ਸੁਣੀ, ਬਹੁਤ ਸਾਰੇ ਕਲਾਕਾਰਾਂ ਨੂੰ ਤਾਂ ਯਕੀਨ ਨਹੀਂ ਹੋਇਆ, ਬਹੁਤ ਸਾਰੇ ਕਲਾਕਾਰਾਂ ਨੂੰ ਐਂ ਲੱਗਿਆ ਕਿ ਮਾਮੂਲੀ ਸੱਟ ਲੱਗੀ ਹੈ, ਪਰ ਜਦੋਂ ਪਤਾ ਲੱਗਿਆ ਕਿ ICU ਦੇ ਵਿੱਚ ਨੇ ਤਾਂ ਉਸ ਵਕਤ ਇੰਡਸਟਰੀ ਦੇ ਵਿੱਚ, ਕਿਉਂਕਿ 2025 'ਚ ਬਹੁਤ ਅਜਿਹੀਆਂ ਘਟਨਾਵਾਂ ਹੋਈਆਂ ਜਿਸ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ, ਚਾਹੇ ਜਸਵਿੰਦਰ ਭੱਲਾ ਹੋਣ, ਚਰਨਜੀਤ ਅਹੂਜਾ ਹੋਣ ਤੇ ਹੁਣ Rajvir Jawanda ਜੀ।
ਜਿਹੜਾ ਕਲਾਕਾਰ ਹੁੰਦਾ ਉਹ ਸਾਰਿਆਂ ਦਾ ਸਾਂਝਾ ਹੁੰਦਾ ਜੀ, ਅਤੇ ਉਹਦੇ ਨਾਲ ਲੋਕਾਂ ਦਾ ਪਿਆਰ ਹੁੰਦਾ।
ਹੂੰ ਹੂੰ
ਉਹਨੂੰ ਕਦੇ ਵੀ ਨਹੀਂ ਕੁਛ ਹੋਣਾ ਚਾਹੀਦਾ। ਕਲਾਕਾਰ ਤਾਂ ਜੁਗ ਜੁਗ ਜਿਉਂਦੇ ਰਹਿਣ ਹਮੇਸ਼ਾ, ਹੈ ਨਾ, ਉਹਨਾਂ ਦਾ ਨਾਂ ਰਵੇ। ਵੈਸੇ ਤਾਂ ਜਿਉਂਦੇ ਹੀ ਰਹਿੰਦੇ ਆ, ਪਰ ਇੱਕ ਗੱਲ ਆ ਵੀ ਜਿਹੜੇ ਆਰਟਿਸਟ ਹੈ, ਜਿਹੜੇ ਲਾਈਵ ਗਾਉਣ ਵਾਲੇ ਆ, ਇਹ ਲੋਕਾਂ 'ਚ ਵਿਚਰਦੇ ਆ, ਉਹਨਾਂ ਦਾ ਪਸੰਦ ਦਾ ਗਾਉਣਾ, ਹੈ ਨਾ, ਕਿਉਂਕਿ ਸਟੇਜ 'ਤੇ ਖੜ੍ਹ ਕੇ ਗਾਉਣਾ ਬਹੁਤ ਔਖਾ, ਸਟੂਡੀਓ 'ਚ ਹਰੇਕ ਹੀ ਗਾ ਲੈਂਦਾ।
ਬਿਲਕੁਲ।
ਸੋ ਇਹੀ ਬੇਨਤੀ ਹੈ ਸੱਚੇ ਪਾਤਸ਼ਾਹ ਅੱਗੇ।
ਮਿਲੇ ਹੋ ਬਾਈ ਕਦੇ ਉਹਨਾਂ ਨੂੰ ਤੁਸੀਂ?
ਨਹੀਂ, ਮੈਂ ਚਲੋ ਮੈਂ ਵੀ ਛੋਟਾ ਜਿਹਾ ਕਲਾਕਾਰ ਹਾਂ ਅਤੇ ਮਿਲੇ ਕਰਕੇ ਦੱਸੀ ਜਾਂਦਾ ਵੀ ਇੰਨਾ ਵਧੀਆ ਗਾਉਂਦਾ।
ਦੇਖੋ ਕਿੱਡੀ ਵੱਡੀ ਗੱਲ ਹੈ ਕਿ ਬਹੁਤ ਸਾਰੇ ਕਲਾਕਾਰ ਇੱਥੇ ਰੰਮੀ ਰੰਧਾਵੇ ਬਾਈ ਹੁਣੀ ਆਏ, ਸਾਰੇ ਕਹਿੰਦੇ ਯਾਰ ਕਦੇ ਮਿਲੇ ਨਹੀਂ, ਪਰ ਦਿਲੋਂ ਮਿਲਣ ਦੀ ਬਹੁਤ ਇੱਛਾ ਸੀ ਬਾਈ ਨੂੰ ਕਿ ਕਦੇ ਬਹਿ ਕੇ ਚਾਹ ਪਾਣੀ ਪੀਏ।
ਨਹੀਂ ਨਹੀਂ, ਇੱਛਾ ਨੂੰ ਬਾਈ ਜਿਉਂਦਾ ਰਹੇ, ਦੁਬਾਰਾ ਜਦੋਂ ਮਰਜ਼ੀ ਮਿਲੋ ਬਾਈ ਨੂੰ, ਠੀਕ ਹੋ ਜਾਣਾ।
ਹਾਂ ਬਿਲਕੁਲ, ਸਿਹਤਯਾਬ ਹੋਵੇ, ਅਸੀਂ ਅਰਦਾਸ ਕਰਦੇ ਹਾਂ।
ਸੀ ਤਾਂ ਕਹੋ ਹੀ ਨਾ ਕੋਈ ਵੀ, ਮੈਂ ਬੇਨਤੀ ਕਰਦਾ ਮੀਡੀਆ ਨੂੰ ਵੀ ਸੀ ਨਾ ਕਹੋ, ਹੈ।
ਹਾਂ, ਬਹੁਤ ਗਲਤ ਖਬਰਾਂ ਵੀ ਚੱਲ ਰਹੀਆਂ ਸੀ, ਸਵੇਰ ਤੋਂ ਇੱਥੇ ਆ, ਮੈਡੀਕਲ ਬੁਲਟਨ ਜੋ ਆ ਰਿਹਾ ਸੀ ਉਹੀ ਖਬਰ ਦੇ ਰਹੇ ਹਾਂ।
ਅਸੀਂ ਹੁਣ ਅੰਦਰ ਜਾ ਕੇ ਸਾਨੂੰ ਪਤਾ ਉਹ ਹੈ ਤੇ ਹਮੇਸ਼ਾ ਰਹੂਗਾ। ਸੀ ਦਾ ਤਾਂ ਸ਼ਬਦ ਮੇਰਾ ਭਰਾ ਤੁਸੀਂ ਲਓ ਹੀ ਨਾ, ਹਨਾ।
ਬਿਲਕੁਲ ਬਿਲਕੁਲ। ਉਹਨਾਂ ਦੇ ਬਹੁਤ ਕਰੀਬੀ ਸਾਥੀ ਬਾਈ ਬੱਬੂ ਬਰਾੜ ਪਹੁੰਚੇ ਨੇ, Rajvir Jawanda ਹੋਰਾਂ ਦੇ ਗੀਤ ਵੀ ਲਿਖੇ ਨੇ ਔਰ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ, ਪਰਿਵਾਰ ਨੂੰ ਮਿਲ ਕੇ ਆਏ ਹੋ ਇਸ ਵਕਤ, ਬਹੁਤ ਇੱਕ ਪੋਜ਼ਿਟਿਵ ਮੈਸੇਜ ਆ ਰਿਹਾ ਕਿ ਬਾਈ ਦੀ ਸਿਹਤ ਸੁਧਾਰ ਹੈ।
ਹਾਂ, ਇਹ ਲੱਖਾਂ ਕਰੋੜਾਂ ਲੋਕਾਂ ਦੀਆਂ ਜਿਹੜੀਆਂ ਦੁਆਵਾਂ ਨੇ Rajvir Jawanda ਛੋਟੇ ਵੀਰ ਦੇ ਨਾਲ, ਉਹਨਾਂ ਦਾ ਅਸਰ ਹੈ, ਉਹਨਾਂ ਦੀ ਸਿਹਤ ਦੇ ਵਿੱਚ ਕਾਫੀ ਸੁਧਾਰ ਹੋ ਰਿਹਾ। ਸੋ ਜਦੋਂ ਕਹਿੰਦੇ ਆ ਵੀ ਇੰਨੇ ਕਰੋੜਾਂ ਲੋਕ ਦੁਆ ਕਰਨ ਵਾਲੇ ਹੋਣ ਤੇ ਦਵਾਈ ਨਾਲੋਂ ਵੱਧ ਜਿਹੜੀਆਂ ਦੁਆਵਾਂ ਅਸਰ ਕਰਦੀਆਂ ਨੇ, ਔਰ ਕਈ ਵਾਰੀ ਇੰਨੀਆਂ ਦੁਆਵਾਂ ਦੇ ਨੂੰ ਵੇਖਦੇ ਹੋਏ ਰੱਬ ਨੂੰ ਆਪਣੇ ਫੈਸਲੇ ਬਦਲਣੇ ਪੈਂਦੇ ਨੇ, ਤੇ ਮੈਨੂੰ ਲੱਗਦਾ ਸ਼ਾਇਦ ਰੱਬ ਨੇ ਉਹ ਫੈਸਲਾ ਬਦਲ ਲਿਆ। ਬਹੁਤ ਜਲਦੀ ਵੀਰਾ ਸਿਹਤਯਾਬ ਹੋ ਜਾਣਾ ਆ। ਜਿਹੜੇ ਹਿਸਾਬ ਨਾਲ ਡਾਕਟਰਾਂ ਦੀ ਟੀਮ ਦੱਸ ਰਹੀ ਆ ਜਾਂ ਪਰਿਵਾਰ ਦੱਸ ਰਿਹਾ ਵੀ ਇੰਪਰੂਵਮੈਂਟ ਕਾਫੀ ਆ ਰਹੀ ਹੈ। ਸੋ ਮੈਂ ਤੇ ਗੁਰੀ ਬਾਈ, ਇਹਨਾਂ ਨੇ ਬਹੁਤ ਸਾਰੇ ਗਾਣਿਆਂ ਦਾ ਜਵੰਦੇ ਵੀਰੇ ਦਾ ਮਿਊਜ਼ਿਕ ਕੀਤਾ ਗੁਰੀ ਬਾਈ ਉਹਨਾਂ ਨੇ, ਅਸੀਂ ਉੱਥੇ ਅੰਦਰ ਜਾ ਕੇ ਆਏ ਹਾਂ।
ਜੀ ਜੀ।
ਤੇ
ਬਾਈ, ਹਾਦਸੇ ਤੋਂ ਕਹਿੰਦੇ ਇੱਕ ਦਿਨ ਪਹਿਲਾਂ ਤੁਹਾਡੇ ਨਾਲ ਬਾਈ ਸੀਗੇ, ਰਿਕਾਰਡਿੰਗਾਂ ਕਰ ਰਹੇ ਸੀ।
2 ਦਿਨ ਪਹਿਲਾਂ ਅਸੀਂ ਕਿਸੇ ਸਟੂਡੀਓ ਦੇ ਵਿੱਚ ਇਕੱਠੇ ਹੋਏ ਸੀਗੇ, ਉਹ ਡਿਸਕਸ਼ਨ ਚੱਲਦੀ ਸੀ ਕੁਛ ਗਾਣਿਆਂ ਲਈ, ਤੇ ਬਸ ਆਹ ਹੋ ਗਿਆ ਕੰਮ, ਹੈ ਨਾ।
ਹੂੰ ਹੂੰ
ਤੇ ਅਸੀਂ ਤਾਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਗਾਣੇ ਤਾਂ ਬਹੁਤ ਸਾਰੇ ਬਣਾ ਲਾਂਗੇ, ਪਰ ਵੀਰਾ ਇੱਕ ਵਾਰੀ ਉੱਠੇ।
ਹੂੰ ਬਣਾ ਲਾਂਗੇ। ਰਿਕਾਰਡ ਕਰ ਲਏ ਸੀ ਗਾਣੇ ਗੁਣੇ?
ਹਾਂ, ਇੱਕ ਗਾਣਾ ਰਿਕਾਰਡ ਕੀਤਾ ਸੀ, 5-6 ਗਾਣੇ ਜੀ ਗੁਰੀ ਬਾਈ ਦੇ ਮਿਊਜ਼ਿਕ ਦੇ ਵਿੱਚ ਰਿਕਾਰਡ ਹੋਏ ਪਏ ਨੇ।
ਅੱਛਾ, ਹਾਂ ਹਾਂ, ਠੀਕ ਹੈ। ਬਾਈ ਜਦੋਂ ਗੀਤ ਰਿਕਾਰਡ ਕਰਦੇ ਆ, ਬਾਈ ਬਹੁਤ ਕਹਿੰਦੇ ਕਿ ਪਰਸਨੈਲਿਟੀ ਬਹੁਤ ਚੰਗੀ ਹੈ, ਕਦੇ ਨੈਗੇਟਿਵ ਨਹੀਂ ਸੋਚਦਾ ਹੁੰਦਾ। ਜਦੋਂ ਤੁਸੀਂ ਲਿਖਦੇ ਹੋ, ਬਾਈ ਨਾਲ ਕਿਸ ਤਰੀਕੇ ਦਾ ਮੇਲ ਰਹਿੰਦਾ ਆ ਕਿ ਆਹ ਲਾਈਨ ਹਟਾ ਦਈਏ ਜਾਂ ਆਹ ਪਾ ਦਈਏ?
ਜਵੰਦੇ ਵੀਰ ਨਾਲ ਮੇਰਾ ਮੇਲ ਜੀ ਗੁਰੀ ਬਾਈ ਕਰਕੇ ਹੀ ਹੋਇਆ।
ਹਾਂ।
ਅਸੀਂ ਇਕੱਠੇ ਸਟੂਡੀਓ ਦੇ ਵਿੱਚ ਕੰਮ ਕਰਦੇ ਹਾਂ, ਬਹੁਤ ਸਾਰੇ ਗਾਣੇ ਬਣਾਏ। ਵੀਰਾ ਪੋਜ਼ੀਟਿਵ ਆ, ਉਹ ਉਹਦੇ 'ਤੇ ਉਦਾਸੀ ਕਦੇ ਚਿਹਰੇ 'ਤੇ ਦੇਖੀ ਨਹੀਂ, ਅਤੇ ਤਾਂਹੀਓ ਇੰਨੀ ਦੁਨੀਆ ਨਾਲ ਆ।
ਹੂੰ
ਉਹ ਕਦੇ ਵੀ ਕਿਸੇ ਕੰਟਰੋਵਰਸੀ 'ਚ ਨਹੀਂ ਆਇਆ, ਕਿਸੇ ਵੀ ਚੀਜ਼ ਦੇ ਵਿੱਚ ਉਹ ਹਿੱਸਾ ਨਹੀਂ ਲੈਂਦਾ। ਉਹ ਆਪਣੀ ਇੱਕ ਅਲੱਗ ਤੋਂ ਦੁਨੀਆ ਵੀਰੇ ਦੀ, ਲੋਕੀ ਉਹਨੂੰ ਪਿਆਰ ਕਰਦੇ ਨੇ।
ਹੂੰ
ਸੋ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਉਹਨਾਂ ਚੈਨਲਾਂ ਵਾਲਿਆਂ ਵੀਰਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਪਲੀਜ਼ ਗਲਤ ਨਿਊਜ਼ ਨਾ ਚਲਾਓ।
ਹੂੰ।
ਕੱਲ੍ਹ ਦੀਆਂ ਪਰਸੋਂ ਦੀਆਂ ਬਹੁਤ ਗਲਤ ਨਿਊਜ਼ਾਂ ਚੱਲ ਰਹੀਆਂ ਸੀ। ਇਹਦੇ ਨਾਲ ਜਿਹੜੇ ਉਹਦੇ ਚਾਹੁਣ ਵਾਲੇ ਨੇ, ਉਹਨੂੰ ਪਿਆਰ ਕਰਨ ਵਾਲੇ ਲੋਕ ਨੇ, ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਬੈਠੇ ਨੇ ਜਾਂ ਇੱਥੇ ਵੀ ਬੈਠੇ ਨੇ, ਜਿਹੜੇ ਵਿਚਾਰੇ ਇੱਥੇ ਨਹੀਂ ਪਤਾ ਲੈਣ ਪਹੁੰਚ ਸਕਦੇ, ਉਹਨਾਂ ਨੂੰ ਦਿਲ ਨੂੰ ਉੱਥੇ ਜਾ ਕੇ ਬਹੁਤ ਠੇਸ ਪਹੁੰਚਦੀ ਹੈ। ਸੋ ਪਲੀਜ਼ ਵਧੀਆ ਨਿਊਜ਼ ਚਲਾਓ, ਪੋਜ਼ੀਟਿਵ ਨਿਊਜ਼ਾਂ ਚਲਾਓ, ਜੋ ਤੁਹਾਨੂੰ ਨਿਊਜ਼ ਮਿਲ ਰਹੀ ਹੈ ਉਹੀ ਚਲਾਓ।
ਬਾਈ ਦੀ ਕਹਿੰਦੇ ਸੋਚ ਬਹੁਤ ਚੰਗੀ ਹੈ, ਪਲੈਨਿੰਗ ਕਿਵੇਂ ਦੀ ਰਹਿੰਦੀ ਹੈ ਬਾਈ ਹੁਣਾਂ ਦੀ ਕਿ ਆਪਾਂ ਇੰਡਸਟਰੀ ਦੇ ਵਿੱਚ ਇਸ ਤਰੀਕੇ ਦੇ ਗੀਤ ਦੇਣੇ ਆ? ਤੁਹਾਡੇ ਨਾਲ ਕਿਵੇਂ ਦੀ ਗੱਲਬਾਤ ਸਟੂਡੀਓ ਦੇ ਅੰਦਰ ਹੁੰਦੀ ਹੈ?
ਵੀਰੇ ਦੀ ਦੇਖੋ, ਜਿਹੜੀ ਉਹਦੀ ਸੋਚ ਚੰਗੀ ਹੈ ਤਾਂ ਤਾਂਹੀਓ ਇੰਨੀ ਦੁਨੀਆ ਉਹਦੇ ਪਿੱਛੇ ਆ ਨਾ, ਕਰੋੜਾਂ ਲੋਕ ਉਹਦੀ ਦੁਆ ਮੰਗ ਰਹੇ ਨੇ।
ਹਾਂ।
ਸੋ ਬਸ ਇਹੀ ਹੈ ਵੀਰਿਆ, ਹੁਣ ਤਾਂ ਆਪਾਂ ਸਾਰੇ ਜਾਣੇ ਦੁਆ ਮੰਗੀਏ ਕਿ ਪਰਮਾਤਮਾ ਕੋਈ ਬਹੁਤ ਵੱਡਾ ਚਮਤਕਾਰ ਕਰਨ।
ਬਹੁਤ ਗੀਤ ਬਾਈ ਹੁਣਾਂ ਦੇ ਹਿੱਟ ਹੋਏ, ਤੁਹਾਡਾ ਲਿਖਿਆ ਖੁਸ਼ ਰਿਹਾ ਕਰ ਬਹੁਤ ਗੀਤ ਹਿੱਟ ਹੋਇਆ ਬਾਈ, ਇੱਕ ਬਹੁਤ ਵੱਡਾ ਬੂਮ ਬਾਈ ਨੂੰ ਮਿਲਿਆ, ਇੱਕ ਹੁਣ ਅਜਿਹਾ ਹਾਦਸਾ ਵਾਪਰ ਗਿਆ।
ਬਸ ਮੈਂ ਇਹੀ ਕਹਿਣਾ ਚਾਹੂੰਗਾ ਕਿ ਪਰਮਾਤਮਾ ਵੀਰੇ ਨੂੰ ਬਹੁਤ ਜਲਦੀ ਤੋਂ ਜਲਦੀ ਤੰਦਰੁਸਤ ਕਰੇ ਤੇ ਅਸੀਂ ਸੋਹਣੇ ਸੋਹਣੇ ਗਾਣੇ ਬਣਾਈਏ ਤੇ ਜਵੰਦਾ ਪਹਿਲਾਂ ਵਾਂਗੂ ਫੇਰ ਸਟੇਜਾਂ 'ਤੇ ਪੈਲਾਂ ਪਾਵੇ।
ਬਿਲਕੁਲ ਸਹੀ ਗੱਲ ਹੈ। ਬਣਾਏ ਹੋਏ ਆ ਗੀਤ ਹੋਰ?
ਬਹੁਤ ਸਾਰੇ ਗਾਣੇ ਆ ਵੀਰ ਜੀ।
ਬਾਈ ਨਾਲ ਰਿਕਾਰਡ ਹੈ ਗੀਤ?
ਜੀ, ਗੁਰੀ ਬਾਈ ਨਾਲ ਰਿਕਾਰਡ ਨੇ ਜੀ।
ਅੱਛਾ ਬਾਈ, ਤੁਸੀਂ ਮਿਊਜ਼ਿਕ ਕਰਦੇ ਹੋ, ਬਾਈ ਹੁਣਾਂ ਨਾਲ ਕਿਵੇਂ ਦਾ ਤਾਲਮੇਲ ਰਹਿੰਦਾ ਸਟੂਡੀਓ ਦੇ ਵਿੱਚ? ਬਾਈ ਬਾਰੇ ਬਹੁਤ ਲੋਕ ਸੁਣਨਾ ਚਾਹੁੰਦੇ ਕਿ ਬਹੁਤ ਚੰਗਾ ਸੋਚ ਦਾ ਮਾਲਕ ਆ ਬਾਈ।
ਵੀਰੇ ਦਾ ਮਤਲਬ ਇੱਕਦਮ ਪੋਜ਼ੀਟਿਵ ਔਰਾ ਸਾਰਾ ਹੈ ਨਾ। ਜਦੋਂ ਸਟੂਡੀਓ ਆਉਂਦੇ ਆ ਤਾਂ ਬਹੁਤ ਇੱਕਦਮ ਜਿਵੇਂ ਮਾਹੌਲ ਖਿਲ ਜਾਂਦਾ, ਪੂਰਾ ਵਧੀਆ ਹੋ ਜਾਂਦਾ ਨਾ। ਸੋ ਜਿਹੜਾ ਇਹ ਹੋਇਆ, ਤਿੰਨ ਤਿੰਨ ਦਿਨ ਹੋ ਗਏ ਸਾਨੂੰ ਨਾ ਕੋਈ ਕੰਮ ਕਰਕੇ ਦੇਖਿਆ ਨਾ ਦਿਲ ਲੱਗ ਰਿਹਾ ਯਾਰ, ਅਤੇ ਬਹੁਤ ਮਾੜਾ ਹੋਇਆ ਨਾ। ਆਪਾਂ ਅਰਦਾਸ ਕਰੀਏ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਜਲਦੀ ਠੀਕ ਕਰਨਾ ਨਾ।
ਗੱਲਬਾਤ ਮੈਂ ਕਹਿੰਦਾ ਸਾਰੀ ਜ਼ਿੰਦਗੀ ਸਾਡੀ ਜਾਰੀ ਰਹੇ, ਬਾਈ ਸਾਡੇ ਵਿੱਚ ਆਵੇ।
ਬਿਲਕੁਲ।
ਪਰ ਜਦੋਂ ਆਖਰੀ ਵਾਰ ਮਿਲੇ ਸੀ ਕੀ ਕੁਝ ਗੱਲਾਂ ਬਾਤਾਂ ਹੋਈਆਂ, ਕੀ ਕੁਝ ਪਲੈਨਿੰਗਾਂ ਬਾਈ ਹੁਣਾਂ ਦੀਆਂ?
ਨਹੀਂ ਨਹੀਂ ਬਈ, ਹੁਣ ਫੇਰ ਵੀ ਅਸੀਂ ਗਾਣੇ ਤਾਂ ਸਾਡੇ ਕੋਲ ਘੱਟੋ ਘੱਟ 30-35 ਬਣੇ ਪਏ ਆ ਵੀਰੇ ਦੇ, ਅਤੇ ਹੋਰ ਵੀ ਹੁਣ ਸੋਮਵਾਰ ਅਸੀਂ ਮਿਲਣਾ ਸੀ ਫਿਰ ਦੁਬਾਰਾ, ਹੋਰ ਨਵੇਂ ਗਾਣੇ ਰੈਡੀ ਕਰਨੇ ਸੀ ਕੁਛ।
ਹਾਂ।
ਸੋ ਚਲੋ ਕੋਈ ਨਹੀਂ, ਕੰਮ ਤਾਂ ਹੁੰਦੇ ਰਹਿਣੇ ਵੀਰੇ, ਇੱਕ ਵਾਰ ਬਾਈ ਆ ਜਾਏ ਬਾਹਰ ਹੈ ਨਾ।
ਵੀਰਾ ਖੜਾ ਹੋ ਜੇ, ਬਹੁਤ ਸਾਰੇ ਗਾਣੇ ਬਣਾਵਾਂਗੇ, ਵੀਰਾ ਉੱਠੇ ਬਸ।
ਬਾਈ ਮੇਰਾ ਬਿਲਕੁਲ ਸਹੀ ਗੱਲ ਹੈ, ਮੇਰਾ ਉੱਠੂਗਾ, ਜ਼ਰੂਰ ਉੱਠੂਗਾ ਬਾਈ।
ਜੀ ਜੀ, ਪੂਰਾ ਯਕੀਨ ਆ ਬਾਈ।
ਬਾਈ ਕੁਲਦੀਪ ਮਾਣਕ, ਮੈਂ ਵਾਰ-ਵਾਰ ਹਰ ਕਲਾਕਾਰ ਦੇ ਨਾਲ ਗੱਲ ਕਰਦਾ, ਮਾਣਕ ਸਾਹਿਬ ਕਹਿੰਦੇ ਸੀ ਕਿ ਗੀਤ ਹਿੱਟ ਹੋਣ ਨਾਲ ਕਲਾਕਾਰ ਨਹੀਂ ਹੁੰਦਾ, ਜਿਹਦੀ ਹੇਕ ਜਿਹਦੀ ਆਵਾਜ਼ 'ਚ ਦਮ ਹੈ ਉਹ ਹਿੱਟ ਹੁੰਦਾ, ਉਹ ਬਾਈ ਉਹਨਾਂ 'ਚੋਂ ਇੱਕ ਹੈ।
ਜਵੰਦਾ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਲੋਕਾਂ ਦਾ ਹਰਮਨ ਪਿਆਰਾ ਕਲਾਕਾਰ ਹੈ।
ਹੂੰ
ਜਿੱਥੇ ਉਹ ਹਰਮਨ ਪਿਆਰਾ ਕਲਾਕਾਰ ਹੈ, ਉੱਥੇ ਉਹ ਇੱਕ ਬਹੁਤ ਵਧੀਆ ਇਨਸਾਨ ਵੀ ਹੈ। ਠੀਕ ਹੈ, ਇਹ ਜੇ ਉਹ ਵਧੀਆ ਇਨਸਾਨ ਆ, ਲੋਕਾਂ ਨਾਲ ਉਹਦਾ ਵਿਹਾਰ ਵਧੀਆ ਆ, ਤਦ ਹੀ ਉਹ ਲੋਕ ਇੰਨੇ ਜਿਹੜੀਆਂ ਉਹਦੀਆਂ ਦੁਆਵਾਂ ਮੰਗ ਰਹੇ ਨੇ ਤੇ ਦੁਆਵਾਂ ਕੰਮ ਵੀ ਕਰ ਰਹੀਆਂ ਨੇ।
ਹੂੰ
ਮੈਂ ਪਹਿਲਾਂ ਵੀ ਦੱਸਿਆ ਕਿ ਦਵਾਈ ਨਾਲੋਂ ਦੁਆ ਜ਼ਿਆਦਾ ਕੰਮ ਕਰਦੀ ਹੈ। ਸੋ ਕਰੋੜਾਂ ਲੋਕਾਂ ਦੀਆਂ ਜਿਹੜੀਆਂ ਦੁਆਵਾਂ ਨੇ, ਉਹ ਜਵੰਦੇ ਵੀਰ ਦੀ ਸਿਹਤਯਾਬੀ ਦੇ ਸੁਧਾਰ ਦੇ ਵਿੱਚ ਬਹੁਤ ਸਾਰਾ ਫਰਕ ਪਾ ਰਹੀਆਂ ਨੇ। ਔਰ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਕੱਲ੍ਹ ਤੱਕ ਬਹੁਤ ਵਧੀਆ ਗੁੱਡ ਨਿਊਜ਼ ਆਵੇ ਤੇ ਤੁਸੀਂ ਆਪਣੇ ਟੈਲੀਵਿਜ਼ਨ 'ਤੇ ਟੈਲੀਕਾਸਟ ਕਰੋ।
ਹੂੰ ਬਿਲਕੁਲ।
ਸਤਿ ਸ਼੍ਰੀ ਅਕਾਲ।
ਮਦਰ ਕੀ ਕਹਿੰਦੇ ਸੀ ਆਪ ਮਿਲੇ ਹੋ?
ਇਹ ਮਦਰ ਬਹੁਤ ਵੱਡੇ ਹੌਸਲੇ ਵਾਲੇ ਨੇ, ਮਾਤਾ ਜੀ, ਉਹਨਾਂ ਦਾ ਹੌਸਲਾ ਆ, ਭਾਬੀ ਜੀ ਦਾ ਬਹੁਤ ਵੱਡਾ ਹੌਸਲਾ ਆ ਤੇ ਇਹ ਜੰਗ ਜਵੰਦਾ ਵੀਰ ਜਿੱਤ ਲੈਣਗੇ, ਪੂਰਾ ਯਕੀਨ ਆ ਬਾਈ ਜੀ, ਪੂਰਾ ਯਕੀਨ ਆ ਜੀ।
ਹਾਂ, ਜਿੱਤ ਲੈਣਗੇ ਬਿਲਕੁਲ। ਨੇ
ਹਾਂਜੀ, ਉਹ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਯੰਗ ਹੈ, ਉਮਰ ਉਹਦੀ ਬਹੁਤ ਪੋਜ਼ੀਟਿਵ ਹੈ, ਪਲੱਸ ਉਹ ਫਿਜ਼ੀਕਲੀ ਬੜਾ ਅਵੇਅਰ ਹੈ ਕਿਉਂਕਿ ਰਾਈਡਿੰਗ ਕਰਦਾ ਸੀ, ਹੋਰ ਵੀ ਐਕਸਰਸਾਈਜ਼ ਕਰਦਾ ਸੀ, ਇਸ ਕਰਕੇ ਉਹਦੇ ਅੰਦਰ ਨਾ ਫਾਈਟਰ ਹੈਗਾ।
ਹੂੰ ਹੂੰ ਹੂੰ
ਤੇ ਉਹਦੇ ਮਾਤਾ ਜੀ ਜਦੋਂ ਗਏ ਮਿਲਣ ਤੇ ਉਹਦੇ ਸਿਰ 'ਤੇ ਹੱਥ ਰੱਖਿਆ ਜਾਂ ਉਹਦਾ ਨਾਮ ਲੈ ਕੇ ਬੁਲਾਇਆ ਤਾਂ ਉਹਨੇ ਅੱਖਾਂ 'ਚੋਂ ਹੰਝੂ ਉਹਦੇ ਆਏ।
ਅੱਛਾ।
ਔਰ ਦੂਸਰਾ ਉਹਦੀ ਬੇਟੀ ਉਹਨੂੰ ਮਿਲੀ ਆ ਤੇ ਜਿੱਦਾਂ ਹੀ ਉਹ ਬੇਟੀ ਨੇ ਟੱਚ ਕੀਤਾ ਤਾਂ ਉਹਦਾ ਜਿਹੜਾ ਉਹਦੀ ਧੜਕਣ ਜਾਂ ਉਹਦੀ ਜਿਹੜੀ ਪਲਸ ਉਹ ਅਪ ਹੋਈ ਆ, ਹੈ ਨਾ, ਇਹ ਮਤਲਬ it's positive response.
ਹੂੰ Rajveer ਹੋਰਾਂ ਦੀ ਧੀ ਨੇ।
ਬੇਟੀ, ਹਾਂਜੀ ਹਾਂਜੀ ਹਾਂਜੀ, ਤੇ ਕਾਫੀ ਅੱਛਾ, ਯਾਨੀ ਉਹ ਸਰਵਾਈਵ ਕਰ ਸਕਦਾ, ਜੋ ਬਾਕੀ ਦੁਆਵਾਂ 'ਤੇ ਡਿਪੈਂਡ ਕਰਦਾ।
ਹੂੰ
ਇੱਥੇ ਅਸੀਂ ਪਹਿਲਾਂ ਵੀ ਸਾਡਾ ਕਾਫੀ ਆਉਣਾ ਜਾਣਾ ਰਿਹਾ। ਮੇਰੀ ਵਾਈਫ ਐਡਮਿਟ ਰਹੀ ਹੈ 15 ਦਿਨ ਇਸੇ ਹਸਪੀਟਲ 'ਚ। ਕੁਝ ਡਾਕਟਰਸ ਨਾਲ ਵੀ ਸਾਡੀ ਨੇੜਤਾ ਜਦੋਂ ਆਪਾਂ ਲਗਾਤਾਰ ਰਹਿੰਦੇ ਹਾਂ ਹਸਪੀਟਲ 'ਚ ਹੋ ਜਾਂਦੀ ਹੈ, ਤੇ ਡਾਕਟਰਸ ਨਾਲ ਵੀ ਜਿਹੜੇ ਇੱਕ ਦੋ ਮੈਨੂੰ ਜਾਣਦੇ ਉਹਨਾਂ ਨਾਲ ਗੱਲ ਹੋਈ ਹੈ ਕਿ ਕਾਫੀ ਅੱਛਾ ਰਿਸਪੌਂਸ ਆ, ਬਟ ਹੋਰ ਰਿਸਪੌਂਸ ਦੀ ਉਮੀਦ ਹੈ ਕਿ ਰਿਸਪੌਂਸ ਆਵੇ ਤੇ ਫਿਰ ਉਹਨੂੰ ਸਰਵਾਈਵ ਹੋਣ ਲਈ ਕੋਈ ਜ਼ਿਆਦਾ ਸਮਾਂ ਨਹੀਂ ਲੱਗੇਗਾ, ਹੈ ਨਾ।
ਉਹਨਾਂ ਦੇ ਕਹਿੰਦੇ ਬ੍ਰੇਨ ਦੇ ਵਿੱਚ ਮੂਵਮੈਂਟ ਨਹੀਂ ਹੋ ਰਹੀ ਹੈ। ਉਹ ਕੀ ਪਰਿਵਾਰ ਕੀ ਕਹਿੰਦਾ, ਡਾਕਟਰ ਉਹਨਾਂ ਨੂੰ ਕੀ ਕਹਿ ਰਹੇ ਕਿ ਬ੍ਰੇਨ ਬਹੁਤ ਇਸ ਵਕਤ ਸਵੈਲਿੰਗ ਹੈ ਬ੍ਰੇਨ 'ਚ?
ਕੀ ਹੋ ਰਹੀ ਹੈ? ਦੇਖੋ, ਬਹੁਤ ਸਵੈਲਿੰਗ ਹੈ ਉਹ। ਇਹ ਜਦੋਂ ਨਾ ਪੇਸ਼ੈਂਟ ਸੋਚਦਾ, ਕਿਉਂਕਿ ਸੋਚ ਤਾਂ ਬੰਦ ਨਹੀਂ ਹੋਈ, ਉਹ ਸੋਚਣ ਨਾਲ ਵੀ ਜਿਹੜੀ ਸਵੈਲਿੰਗ ਆਉਂਦੀ ਆ। ਤੇ ਇਹ ਵੈਂਟੀਲੇਟਰ ਦਾ ਮਤਲਬ ਇਹੀ ਹੁੰਦਾ ਕਿ ਉਹਦੀ ਜਿਹੜੀ ਬਾਡੀ ਨੂੰ ਪੂਰਾ ਰਿਲੈਕਸ ਦਿੱਤਾ ਜਾਵੇ, ਰਿਲੈਕਸੇਸ਼ਨ 'ਤੇ ਰੱਖਿਆ ਜਾਵੇ, ਉਹਨੂੰ ਸਾਹ ਲੈਣ 'ਚ ਕੋਈ ਪ੍ਰੋਬਲਮ ਨਾ ਆਵੇ। ਵੈਂਟੀਲੇਟਰ ਦੀ ਸਪੋਰਟ ਇਸੇ ਕਰਕੇ ਦਿੱਤੀ ਜਾਂਦੀ ਹੈ ਕਿ ਬ੍ਰੇਨ ਦੀ ਜਿਹੜੀ ਸਵੈਲਿੰਗ ਆ ਉਹ ਹੌਲੀ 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 ਘਟੇ।
ਬਿਲਕੁਲ।
ਬਾਕੀ ਡਾਕਟਰਸ ਨੂੰ ਜ਼ਿਆਦਾ ਇਹਦੇ ਬਾਰੇ ਪਤਾ ਕਿ ਉਹ ਕਿਉਂਕਿ ਉਹ ਕੋਈ ਆਮ ਬੰਦਾ ਤੇ ਹੈ ਨਹੀਂ, ਪਬਲਿਕ ਫਿਗਰ ਹੈ ਔਰ ਸਭ ਦਾ ਪਿਆਰਾ ਹੈ। ਇਸ ਕਰਕੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈਗੀ ਆ ਅਣਗਹਿਲੀ ਡਾਕਟਰਸ ਨਹੀਂ ਕਰਨਗੇ, ਔਰ ਡਾਕਟਰ ਵੈਸੇ ਕਰਦੇ ਵੀ ਨਹੀਂ ਹੁੰਦੇ, ਪਰ ਇਸ ਕੇਸ 'ਚ ਖਾਸ ਕਰਕੇ।
ਭਾਈ ਅਕਸਰ ਮਾਣਕ ਸਾਹਿਬ ਕਹਿੰਦੇ ਸੀ ਕਿ ਕਲਾਕਾਰ ਉਹ ਹਿੱਟ ਨਹੀਂ ਹੈ ਜਿਹਦਾ ਗੀਤ ਹਿੱਟ ਹੋ ਜੇ, ਕਲਾਕਾਰ ਉਹ ਹਿੱਟ ਹੈ ਜੋ ਲਾਈਵ ਅਖਾੜੇ ਦੇ ਵਿੱਚ ਚੰਗਾ ਗਾਵੇ। ਬਾਈ ਉਹਨਾਂ ਚੋਂ ਇੱਕ ਹੈ। ਬਾਈ ਦੀ ਗਾਇਕੀ, ਬਾਈ ਦਾ ਪਿਛਲਾ ਸੀਜ਼ਨ ਵੀ ਪੂਰਾ ਬਿਜ਼ੀ ਰਿਹਾ ਔਰ ਅਗਲਾ ਸੀਜ਼ਨ ਵੀ ਪੂਰਾ ਬਿਜ਼ੀ ਸੀ, ਕਿਉਂਕਿ ਉਹਨਾਂ ਦੀ ਗਾਇਕੀ ਨੂੰ ਬਹੁਤ ਪਸੰਦ ਕਰਦੇ ਹੋ।
ਉਹਨਾਂ 'ਚ
ਲਾਈਵ ਅਖਾੜੇ ਦਾ ਅਸਲ ਕਲਾਕਾਰ ਹੈ। ਪੰਜ ਗਾਇਕਾਂ 'ਚ ਜੇ ਗੱਲ ਕਰੀਏ, ਬਾਈ ਇੱਕ ਹੈ।
ਬਿਲਕੁਲ, ਅਸੀਂ ਤਾਂ ਕਲਾਕਾਰ ਹੀ ਉਹਨੂੰ ਮੰਨਦੇ ਆ ਜਿਹੜਾ ਲਾਈਵ ਅਖਾੜਿਆਂ ਵਾਲਾ ਕਲਾਕਾਰ ਹੋਵੇ। ਜਿੱਦਾਂ ਮੈਂ ਦੱਸਿਆ, ਮੇਰਾ ਕੋਈ ਨਿੱਜੀ ਉਹਦੇ ਨਾਲ ਕੋਈ ਜਾਣ ਪਹਿਚਾਣ ਨਹੀਂ ਹੈਗੀ, ਹੈ ਨਾ, ਰਾਜਵੀਰ ਨਾਲ ਕਦੀ ਮੁਲਾਕਾਤ ਨਹੀਂ ਹੋਈ, ਬਟ ਐਜ਼ ਐਨ ਆਰਟਿਸਟ ਅਸੀਂ ਜਾਣਦੇ ਹਾਂ ਇੱਕ ਦੂਸਰੇ ਨੂੰ। ਮੇਰੇ ਕੁਝ ਮਜੀਸ਼ੀਅਨਸ ਨੇ ਜਿਹੜੇ ਮੇਰੇ ਨਾਲ ਕੰਮ ਕਰਦੇ ਸੀ, ਤੇ ਜਦੋਂ ਇਹ ਫਿਰ ਆਇਆ ਤੇ ਫਿਰ ਮੇਰੇ ਕੁਝ ਮਜੀਸ਼ੀਅਨ ਇਹਦੇ ਨਾਲ ਜਾ ਕੇ ਕੰਮ ਕਰਨ ਲੱਗੇ, ਤੇ ਉਹ ਮਜੀਸ਼ੀਅਨ ਫਿਰ ਮੇਰੇ ਨਾਲ ਆਉਂਦੇ ਸੀ, ਕਦੇ ਉਹਦੇ ਨਾਲ ਜਾਂਦੇ ਸੀ, ਤੇ ਉਹ ਸਾਨੂੰ ਦੱਸਦੇ ਰਹਿੰਦੇ ਸੀ ਕਿ ਬਾਈ ਐਡੀ ਸੋਹਣੀ ਨੇਚਰ ਹੈ ਉਹਨਾਂ ਦੀ, ਰਾਜਵੀਰ ਜੀ ਦੀ ਇਸ ਬਹੁਤ ਸੋਹਣੀ ਨੇਚਰ ਹੈ, ਤੇ ਬਾਈ ਜੀ ਤੁਹਾਨੂੰ ਬਹੁਤ ਉਹ ਯਾਦ ਕਰਦੇ ਆ ਕਿ ਸਰਦਾਰ ਅਲੀ ਭਾਜੀ ਵੀ ਬਹੁਤ ਅੱਛੇ ਸਿੰਗਰ ਨੇ, ਬੜਾ ਅੱਛਾ ਗਾਉਂਦੇ ਨੇ, ਮਜੀਸ਼ੀਅਨ ਬਹੁਤ ਸੋਹਣੇ ਨੇ, ਕਿਉਂਕਿ ਉਹ ਮੇਰੇ ਨਾਲ 8-8 10-10 ਸਾਲ ਮਜੀਸ਼ੀਅਨਸ ਨੇ ਕੰਮ ਕੀਤਾ ਉਹਨਾਂ ਨੇ। ਇਹ ਜਾਣ ਪਛਾਣ ਇੰਨੀ ਕੁ ਉਹਦੇ ਨਾਲ ਸੀਗੀ। ਬਾਕੀ ਇੱਥੇ ਮੁਲਾਕਾਤ ਇੱਦਾਂ ਇਸ ਢੰਗ ਨਾਲ ਆਉਣਾ ਪਊਗਾ ਇਹ ਸੋਚਿਆ ਨਹੀਂ ਸੀ ਕਦੀ।
ਬਹੁਤ ਹਾਲਤ ਮਾੜੀ ਇਸ ਵਕਤ, ਕਹਿਣਾ ਨਹੀਂ ਚਾਹੀਦਾ, ਪਰ ਰਾਜਵੀਰ ਹੋਰਾਂ ਦੇ ਜੋ ਬੱਚੇ ਨੇ ਉਹ ਇਸ ਵਕਤ ਉੱਪਰ ਹੀ ਨੇ। ਉਹ ਕੀ ਉਹਨਾਂ ਦੀ ਮਾਂ ਉਹਨਾਂ ਨੂੰ ਸਮਝਾ ਰਹੇ ਨੇ, ਉਹ ਕੁਝ ਕਹਿ ਰਹੇ ਕਿ ਪਾਪਾ ਕਿਵੇਂ ਨੇ?
ਨਹੀਂ, ਉਹ ਇੰਨਾ ਰੈਗੂਲਰ ਨਹੀਂ ਡਾਕਟਰ ਅੰਦਰ ਜਾਣ ਦਿੰਦੇ ਹੁੰਦੇ, ਉਹ ਬਾਹਰ ਵੇਟਿੰਗ ਹਾਲ ਦੇ ਵਿੱਚ ਨੇ। ਪਰ ਉਹਨਾਂ ਕੋਲੇ ਜਿੱਦਾਂ ਆਰਟਿਸਟ ਹੀ ਬਹੁਤ ਆ ਰਹੇ ਨੇ, ਇੱਕ ਆ ਗਿਆ 10 ਚਲੇ ਗਏ, 10 ਆ ਗਏ 2 ਚਲੇ ਗਏ, ਅਨਨੋਨ ਪਰਸਨ, ਉਹ ਵਿਚਾਰੇ ਵਾਰ-ਵਾਰ ਇੱਕੋ ਹੀ ਰਿਪਲਾਈ ਕਰ ਕਰਕੇ ਵੀ ਵਿਚਾਰੇ ਥੱਕੇ ਪਏ ਆ ਨਾ। ਇਸ ਕਰਕੇ ਇਹ ਵੀ ਕੋਸ਼ਿਸ਼ ਉੱਥੇ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਜ਼ਿਆਦਾ ਡਿਸਟਰਬ ਨਾ ਕੀਤਾ ਜਾਵੇ। ਦੇਖੋ, ਹਾਲਾਤ ਤਾਂ time to time, time to time ਤੁਹਾਨੂੰ ਵੀ ਪਤਾ ਲੱਗੀ ਜਾਣੇ ਆ, ਹੈ ਨਾ, ਸਭ ਨੂੰ ਪਤਾ ਲੱਗੀ ਜਾਣੇ ਆ।
ਬਿਲਕੁਲ।
ਤੇ ਬਾਕੀ ਜਿਹੜੀ ਕੰਡੀਸ਼ਨ ਜੋ ਕੱਲ੍ਹ ਸੀਗੀ ਉਹਦੇ ਨਾਲੋਂ ਅੱਜ ਬੈਟਰ ਹੈ, ਔਰ ਉਮੀਦ ਕੀਤੀ ਉਮੀਦ ਹਾਂ ਦੁਆਵਾਂ ਨੇ ਜ਼ਿਆਦਾ ਕੀਤਾ।
ਦਵਾਈਆਂ ਨੇ ਵੀ ਆਪਣਾ ਕੰਮ ਕੀਤਾ, ਪਰ ਦੁਆਵਾਂ ਨੇ ਵੀ ਆਪਣਾ ਅਸਰ ਕੀਤਾ।
ਹੁਣ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਅੱਜ ਨਾਲੋਂ ਕੱਲ੍ਹ ਜਿਹੜੀ ਆ ਬੈਟਰ ਹੋਏਗੀ।
ਇਸ ਵਕਤ ਬਾਈ ਕਮਲ ਗਰੇਵਾਲ ਪਰਿਵਾਰ ਨੂੰ ਮਿਲ ਕੇ ਆਇਆ। ਬਾਈ, ਕਿਵੇਂ ਦੀ ਹਾਲਤ ਹੈ, ਪਰਿਵਾਰ ਦੱਸ ਰਹੇ ਨੇ?
ਦੇਖੋ, ਸਾਰੇ ਪੰਜਾਬ ਨੇ ਅਰਦਾਸ ਕੀਤੀ ਆ ਨਾ, ਬੇਨਤੀ ਕੀਤੀ ਆ ਗੁਰੂ ਮਹਾਰਾਜ ਦੇ ਚਰਨਾਂ 'ਚ, ਤੇ ਉਹਦਾ ਰਿਜ਼ਲਟ ਇਹ ਆ ਵੀ ਮਾਤਾ ਜੀ ਵੀ ਹੌਸਲੇ 'ਚ ਨੇ ਤੇ ਰਾਜਵੀਰ ਵੀਰ ਵੀ ਰਿਕਵਰੀ ਆ ਹਨਾ, ਉਹਦੀ ਵਧੀਆ ਰਿਕਵਰ ਹੋ ਰਿਹਾ।
ਹੂੰ ਹੂੰ ਹੂੰ
ਤੇ ਪ੍ਰਮਾਤਮਾ ਦੇ ਅੱਗੇ ਅਰਦਾਸ ਹੀ ਆ, ਉਹਨਾਂ ਦਾ ਬ੍ਰਦਰ ਵੀ ਸਾਡੇ ਕੋਲ ਖੜਾ ਰਿਹਾ ਨਾ, ਤੇ ਵੀ ਆਪਾਂ ਹੋਰ ਅਰਦਾਸ ਹੀ ਕਰ ਸਕਦੇ ਹਾਂ ਵੀ ਡੇ ਬਾਏ ਡੇ ਹੁਣ ਕੱਲ੍ਹ ਨੂੰ ਸਵੇਰੇ ਵਾਲੀ ਜਿਹੜੀ ਰਿਪੋਰਟ ਹੋਊਗੀ ਉਹ ਹੋਰ ਚੰਗੀ ਹੋਊਗੀ।
ਹੂੰ
ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਾਨ ਜਿਹੜੀ ਆ ਵੀ ਉਹ ਬਚ ਗਈ।
ਹੂੰ
ਫਿਲਹਾਲ ਜਿਹੜਾ ਹੈਗਾ ਹਜੇ ਵੀ ਕ੍ਰਿਟੀਕਲ ਕੰਡੀਸ਼ਨ ਹੀ ਆ, ਤੇ ਪਰ ਇਹ ਆ ਵੀ ਪੇਜਾਂ ਵਾਲੇ ਜਾਂ ਜਿਹੜੇ ਮੀਡੀਆ ਜਾਂ ਕਈ ਚੀਜ਼ਾਂ ਅਫਵਾਹਾਂ ਨੇ ਜਿਹੜੀਆਂ, ਉਹਨਾਂ ਤੋਂ ਇਸ ਟਾਈਮ ਜਿਹੜਾ ਹੈਗਾ ਉਹਨਾਂ ਨੂੰ ਹਟਣਾ ਚਾਹੀਦਾ, ਇਹ ਚੀਜ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਆਪਣਾ ਜਿਹੜਾ ਹੈਗਾ ਸਾਰਿਆਂ ਦਾ ਇਕੱਠੇ ਜੁੜ ਕੇ ਅਰਦਾਸ ਬੇਨਤੀ ਕਰਕੇ ਇੱਕ ਜ਼ਿੰਦਗੀ ਹੈ ਨਾ, ਕਿਉਂਕਿ ਕਲਾਕਾਰ ਆ ਜਿਹੜਾ ਬਹੁਤ ਪਿਆਰਾ ਕਲਾਕਾਰ ਆ ਸਾਡਾ ਭਰਾ ਨਾ Rajvir Jawanda, ਤੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਇੱਕ ਨਹੀਂ ਬਖਸ਼ੇ, ਡੇ ਬਾਏ ਡੇ ਚੰਗੀ ਹੀ ਖਬਰ ਆ।
ਬਿਲਕੁਲ। ਹੂੰ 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 ਜਿਸ ਨੂੰ ਵੀ ਪਤਾ ਲੱਗਿਆ ਬਹੁਤ ਝਟਕਾ ਲੱਗਿਆ ਕਿ ਬਾਈ ਦੀ ਜਿਹੜੀ ਗੀਤਕਾਰੀ ਹੈ ਔਰ ਬਾਈ ਦਾ ਹਰ ਸਟੇਜ ਤੇ ਇਸ ਤਰੀਕੇ ਦਾ ਮਾਹੌਲ ਬਣਾਉਣਾ ਹਰ ਕਿਸੇ ਨੂੰ ਪਸੰਦ ਸੀਗਾ।
ਅਸੀਂ ਘੱਟੋ ਘੱਟ ਨਹੀਂ 8-10 ਸਾਲਾਂ ਤੋਂ ਜਾਣਦੇ ਹਾਂ ਰਾਜਵੀਰ ਨੂੰ, ਪਰ ਸਟੇਜ 'ਤੇ ਜਦੋਂ ਜਿੰਨੀ ਵਾਰ ਵੀ ਮੇਰੀ ਮੁਲਾਕਾਤ ਹੋਈ ਆ, ਮੇਰੀ ਬਾਹਰੋਂ ਵੀ ਗੱਲ ਹੋਈ ਆ, ਬੜੀ ਪਿਆਰ ਤੇ ਬੜਾ ਅੰਦਾਜ਼, ਇੱਕ ਹਿੱਟ ਹੋਣਾ ਉਹ ਇੱਕ ਵੱਖਰੀ ਗੱਲ ਆ, ਪਰ ਇੱਕ ਪਿਆਰ ਮੁਹੱਬਤ ਬਣਾ ਕੇ ਰੱਖਣਾ ਇੰਡਸਟਰੀ 'ਚ ਉਹ ਬਹੁਤ ਘੱਟ ਕਲਾਕਾਰਾਂ ਦੇ ਹਿੱਸੇ ਆਇਆ।
ਹੂੰ ਹੂੰ
ਉਹਨਾਂ ਦੇ ਵਿੱਚੋਂ Rajvir Jawanda ਇੱਕ ਆ, ਬਾਕੀ ਤੁਸੀਂ ਦੇਖ ਹੀ ਰਹੇ ਹੋ ਕੋਈ ਕਲਾਕਾਰ ਨਹੀਂ ਰਿਹਾ ਨਾ ਜਿਹੜਾ,
ਬਾਈ ਨੂੰ ਕੋਈ ਬਿਲਕੁਲ। ਕੱਲ ਮੇਰੇ ਦੋ ਤਿੰਨ ਕਲਾਕਾਰਾਂ ਨਾਲ ਗੱਲ ਹੋਈ, ਕਹਿੰਦੇ ਅਸੀਂ ਤਾਂ ਕਈ ਵਾਰ ਬਾਈ ਨੂੰ ਮਿਲੇ ਹੀ ਨਹੀਂ, ਪਰ ਸਾਨੂੰ ਇੰਨਾ ਝਟਕਾ ਲੱਗਿਆ ਕਿ ਸਾਨੂੰ ਆਉਣਾ ਪੈ ਗਿਆ ਇੱਥੇ।
ਕਿਉਂਕਿ ਬਸ ਇਹੀ ਆ ਵੀ ਲੋਕ ਪਿਆਰ ਦਿਲੋਂ ਕਰ ਰਹੇ, ਦਿਲੋਂ ਅਰਦਾਸਾਂ ਕਰ ਰਹੇ ਨੇ, ਤੇ ਉਹਦਾ ਰਿਜ਼ਲਟ ਆ ਵੀ ਰਿਕਵਰ ਵੀ ਹੋ ਰਹੇ ਨੇ।
ਪਿਆਰ ਕਰਦੇ ਆ। ਹੂੰ ਬਾਈ ਉਹਨਾਂ ਨੂੰ ਬਾਈ ਰਾਈਡਿੰਗ ਦਾ ਬਹੁਤ ਸ਼ੌਂਕ ਸੀ। ਹੁਣੇ ਉਹਨਾਂ ਦੀ ਇੱਕ ਇੰਟਰਵਿਊ ਵਾਇਰਲ ਹੋ ਰਹੀ, ਕਹਿੰਦੇ ਮੈਂ ਤਾਂ ਕਈ ਵਾਰੀ ਇਕੱਲਾ ਹੀ ਨਿਕਲ ਜਾਂਦਾ ਹੁੰਦਾ ਸੀ, ਗਰੁੱਪ ਨੂੰ ਪਿੱਛੇ ਛੱਡ ਦਿੰਦਾ ਹੁੰਦਾ ਸੀਗਾ।
ਹਾਂਜੀ, ਉਹ ਚਲੋ ਸ਼ੌਂਕ ਨੇ ਜਿਹੜੇ, ਕਲਾਕਾਰੀ ਵੀ ਚਲੋ ਕਹਿ ਲਓ ਵੀ ਸ਼ੌਂਕ ਦੇ ਤੇ ਸਮਰਪਿਤ ਭਾਵਨਾ ਨਾਲ ਹੀ ਹੁੰਦੀ ਹੈ, ਤੇ ਨਾਲ ਹਰੇਕ ਬੰਦੇ ਨੇ ਆਪਦਾ ਇੱਕ ਰਿਲੈਕਸ ਪੁਆਇੰਟ ਬਣਾਇਆ ਹੁੰਦਾ ਵੀ ਜਦੋਂ ਵੀ ਸੀਜ਼ਨ ਮੁੱਕਦਾ ਤਾਂ ਅਸੀਂ ਵੀ ਦੇਖਦੇ ਰਹਿੰਦੇ ਹਾਂ ਫੁਟੇਜ, ਕੋਈ ਬੰਦਾ ਕਿਸੇ ਨੂੰ ਘੋੜਿਆਂ ਦਾ ਵਾ, ਕਿਸੇ ਨੂੰ ਇਹਦਾ ਵਾ ਆਪਣੇ ਦੂਜੇ ਦਾ ਮੋਟਰਸਾਈਕਲ ਦਾ, ਹੈ ਨਾ, ਤੇ ਉਹ ਚੰਗੀ ਚੀਜ਼ ਆ।
ਬਿਲਕੁਲ
ਪਰ ਇਹ ਜਿਹੜਾ ਐਕਸੀਡੈਂਟ ਹੋਣਾ ਇਹ ਆਪਦੇ ਆਪਣੇ ਹੱਥ ਤਾਂ ਹੈ ਨਹੀਂ, ਹੈ ਨਾ, ਸਮਾਂ ਸੀਗਾ, ਚਲੋ ਇਹ ਆ ਵੀ ਟਲ ਗਿਆ ਤੇ ਪਰਮਾਤਮਾ ਬਸ ਚੜ੍ਹਦੀ ਕਲਾ ਰੱਖੇ।
ਬਿਲਕੁਲ। ਜੇ ਲਾਈਵ ਅਖਾੜੇ ਦੀ ਗੱਲ ਕਰੀਏ ਤਾਂ Rajvir Jawanda ਬਾਈ ਉਹ ਹੈ ਜਿਹੜੇ ਪੰਜ ਨਾਵਾਂ 'ਚ ਸ਼ਾਮਲ ਹੋਵੇਗਾ ਹਿੱਕ ਦੀ ਜ਼ੋਰ 'ਚ, ਯਾਨੀ ਕਿ ਐਡੀ ਐਡੀ ਜੁਰਤ ਗੀਤਕਾਰੀ 'ਚ ਸੀ ਉਹਨਾਂ ਦੀ। ਅਖਾੜਾ ਲਾਉਣਾ ਸੌਖਾ ਨਹੀਂ ਹੁੰਦਾ। ਕੁਲਦੀਪ ਮਾਣਕ ਹੋਣਾ ਨੇ ਵੀ ਕਿਹਾ ਸੀ ਗਾਣਾ ਹਿੱਟ ਹੋਣਾ ਕਲਾਕਾਰ ਨਹੀਂ ਹੁੰਦਾ, ਜਿਹੜਾ ਲਾਈਵ ਅਖਾੜਾ ਗਾਉਂਦਾ ਉਹ ਕਲਾਕਾਰ ਹਿੱਟ ਹੈ, ਤਾਂ ਉਹ ਬਾਈ ਇੱਕ ਸੀ।
ਆਇਆ ਮੈਂ। ਦੇਖੋ, ਪੰਜਾਬੀ ਜਿਹੜੀ ਹੈਗੀ ਆ ਆਪਣੀ ਗਾਇਕੀ ਆ ਨਾ, ਇਹਦੇ ਵਿੱਚ ਅਖਾੜਾ ਗਾਇਕੀ ਤੋਂ ਬਿਨਾਂ ਵੈਸੇ ਕਲਾਕਾਰ ਅਧੂਰਾ ਵਾ, ਤੇ ਅਖਾੜਾ ਗੀਤ YouTube 'ਤੇ ਹੋਰ ਹਿਸਾਬ ਨਾਲ ਹਿੱਟ ਹੁੰਦੇ ਨੇ, ਉਹਨਾਂ ਨੂੰ ਅਖਾੜਿਆਂ 'ਤੇ ਪਰਫੋਰਮ ਕਰਕੇ ਹਿੱਟ ਕਰਨਾ ਇਹ ਕਾਫੀ ਔਖਾ ਹੋ ਜਾਂਦਾ ਕਈ ਕਲਾਕਾਰਾਂ ਨੂੰ।
ਹੂੰ ਹੂੰ
ਤੇ ਪਰ ਇਹਦੇ ਹਿੱਸੇ ਇਹ ਚੀਜ਼ ਆਈ ਸੀ ਵੀ ਇਹਨੇ ਕਦੇ ਵੀ ਜਿਹੜਾ ਹੈਗਾ ਵਾ ਆਪਦਾ ਗਾਇਆ ਹੋਇਆ ਗੀਤ ਆ ਜਿਹੜਾ, ਜਦੋਂ ਵੀ ਕਿਤੇ ਲਾਈਵ ਗਾਇਆ, ਉਹ ਲਾਈਵ ਵੀ ਬਹੁਤ ਵਾਇਰਲ ਹੋਇਆ। ਤੇ ਪਰਮਾਤਮਾ ਅੱਗੇ ਵੀ ਜਦੋਂ ਇਹ ਕਦੇ ਸਟੇਜਾਂ ਤੇ ਚੜ੍ਹੇ ਤੇ ਚੀਜ਼ਾਂ ਜਿਹੜੀਆਂ ਨੇ ਉਹ ਚੜ੍ਹਦੀ ਕਲਾ 'ਚ ਵਾਇਰਲ ਹੀ ਹੋਣੀਆਂ।
ਬਹੁਤ ਸ਼ਾਨਦਾਰ ਹੋਇਆ। ਮਾਤਾ ਕੀ ਕਹਿ ਰਹੇ ਨੇ, ਕਿਉਂਕਿ ਹਾਲਤ ਬਹੁਤ ਗੰਭੀਰ ਆ ਹਾਲੇ?
ਮਾਤਾ ਜੀ ਵੀ ਹੌਸਲੇ 'ਚ ਨੇ, ਬ੍ਰਦਰ ਸਾਡੇ ਕੋਲ ਖੜਾ ਰਿਹਾ, ਉਹ ਕਹਿੰਦੇ ਵੀ ਸਾਰਾ ਜਦੋਂ ਸਾਰੇ ਜਣੇ ਆਵੇ, ਮਾਂ ਦਾ ਮਨ ਭਰਿਆ ਆਉਂਦਾ ਹਨਾ, ਕਿ ਜਦੋਂ ਉਹ ਦੁਬਾਰਾ ਉਹਨਾਂ ਨਾਲ ਕਈ ਵਾਰ ਗੱਲ ਕਰਦੇ ਹੁਣ ਹੋਰ ਸੀਨੀਅਰ ਆ ਕੇ ਮਿਲਦੇ ਨੇ ਕਲਾਕਾਰਾਂ ਦੇ, ਉਹ ਮਨ ਭਰਦੇ ਨੇ ਉਹ ਤੇ, ਪਰ ਫਿਰ ਵੀ ਕਾਫੀ ਹੌਸਲੇ 'ਚ ਨੇ।
ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਸੀ ਬਾਈ ਹੁਣਾਂ ਦੇ ਨਾਲ? ਕਿਵੇਂ ਦਾ ਸੁਭਾਅ ਬਾਈ ਹੁਣੀ, ਕੀ ਕੀ ਗੱਲਾਂ ਕਰਦੇ ਹੁੰਦੇ ਸੀ, ਕੀ ਪਲੈਨਿੰਗਾਂ ਹੁੰਦੀਆਂ ਸੀ?
ਦੇਖੋ, ਅਸੀਂ ਲੁਧਿਆਣੇ ਹੁਣ ਰਹਿੰਦੇ ਹਾਂ, ਲੁਧਿਆਣੇ ਜਦੋਂ ਵੀ ਕਿਤੇ ਸ਼ੋਅ ਸਾਡੇ ਸਰਕਲ 'ਚ ਹੁੰਦਾ ਸੀ ਤਾਂ ਅਸੀਂ ਨਾਰਮਲੀ ਗੱਲ ਕਰਦੇ ਰਹਿੰਦੇ ਸੀ। ਤੇ ਬਾਈ ਦਾ ਇਹੀ ਸੀਗਾ ਵੀ ਜਦੋਂ ਇਹਦਾ ਕਿਤੇ ਅਖਾੜੇ 'ਚ ਇਕੱਠੇ ਹੋਣਾ ਜਾਂ ਐਂ ਕਰਨਾ, ਬਹੁਤ ਹੀ ਨਿੱਘਾ ਵੀ ਤੁਸੀਂ ਆਓ ਸਟੇਜ ਦੇ ਉੱਪਰ। ਕਈ ਮੇਰੇ ਕਲਿੱਪ ਵੀ ਜਿਹੜੇ ਨੇ ਵਾਇਰਲ ਹੋਏ ਨੇ, ਤੇ ਉਹ ਇਹ ਆ ਵੀ ਬਸ ਉਹ ਆਪਾਂ ਉਹਨੂੰ ਹੁਣ ਅਲਫਾਜ਼ਾਂ 'ਚ ਬਿਆਨ ਨਹੀਂ ਕਰ ਸਕਦੇ, ਜਿਹੜੇ ਰਿਸਪੈਕਟ ਤੇ ਰਿਗਾਰਡ ਹਨ, ਬਹੁਤ ਇੱਕ ਚੰਗੀ ਰੂਹ ਆ।
ਬਿਲਕੁਲ ਦੇਖਿਆ ਸੀ। ਬਿਲਕੁਲ। ਕਦੇ ਵੀ ਕੋਈ ਕੰਟਰੋਵਰਸ਼ਲ ਵੀ ਨਹੀਂ ਹੋਏ ਬਾਈ, ਕਦੇ ਵੀ ਨਹੀਂ ਹੋਏ।
ਉਹੀ ਆ ਨਾ, ਇੱਕ ਗੁਲਾਬ ਦੇ ਫੁੱਲ ਵਾਂਗੂ ਖਿੜ ਕੇ ਗਾਇਕੀ ਕਰਨੀ, ਤੇ ਉਹ ਇਹਨਾਂ ਦੇ ਹਿੱਸੇ ਆਈ ਆ। ਤੇ ਪਰਮਾਤਮਾ ਚੜ੍ਹਦੀ ਕਲਾ ਹੀ ਰੱਖੇ। ਆਪਾਂ ਤਾਂ ਅਰਦਾਸ ਬੇਨਤੀ ਕਰ ਰਹੇ ਹਾਂ, ਦਿਲੋਂ ਹੀ ਲੱਗੇ ਹਾਂ, 2 ਦਿਨ ਹੋ ਗਏ ਹੁਣ ਜਦ ਦਾ ਇਹ ਨਿਊਜ਼ ਆਈ ਆ।
ਦੇਖੋ, ਕੱਲ 4 ਲਾਈਫ ਸਪੋਰਟ ਸੀ, ਅਰਦਾਸ ਕੀਤੀ ਪੰਜਾਬ ਨੇ, ਅੱਜ ਇੱਕ ਤੇ ਆ ਗਏ ਨੇ, ਇਹ ਵੀ ਵੱਡੀ ਗੱਲ ਹੈ।
ਤੇ ਬਹੁਤ ਹਾਂ, ਰਿਕਵਰੀ ਨਾਲ ਅੱਜ ਵੀ ਹੁਣ ਜਦੋਂ ਕਿਹਾ ਵੀ ਉਹਦੇ ਨਾਲ ਖੁਸ਼ੀ ਆ ਵੀ ਜਿਹੜਾ ਆਪਣੇ ਹੈਗਾ ਇਹਦਾ ਮਸ਼ੀਨ ਆ ਜਿਹੜੀ, ਉਹਨਾਂ ਨੇ ਜਿਵੇਂ ਵੀ ਉਹਨੂੰ ਘਟਾਇਆ ਹਨਾ, ਤੇ ਉਹ ਰਿਕਵਰ ਹੋ ਰਿਹਾ, ਖੁਸ਼ੀ ਆ।
ਘਟਾਇਆ।
ਕੱਲ੍ਹ ਨੂੰ ਪਰਮਾਤਮਾ ਕਰੇ ਵੀ ਉਹ ਹੋਰ ਚੰਗਾ ਜਿਹੜਾ ਰਿਜ਼ਲਟ ਆਵੇ।
ਉਹਨਾਂ ਦੀ ਪਤਨੀ ਠੀਕ ਨੇ?
ਬਹੁਤ ਸਾਰੇ ਵਧੀਆ ਨੇ, ਬੱਚੇ ਹੌਸਲੇ 'ਚ,
ਠੀਕ ਹੈ, ਯਾਨੀ ਕਿ ਪਰਿਵਾਰ ਬਹੁਤ ਹੌਸਲੇ ਵਾਲਾ ਅਸੀਂ ਕਹਿ ਸਕਦੇ ਹਾਂ ਨਾ, ਕਿਉਂਕਿ ਐਡਾ ਵੱਡਾ ਇਨਸੀਡੈਂਟ ਹੋ ਜਾਵੇ।
ਹੌਸਲੇ। ਜਦੋਂ ਹੁਣ ਪੰਜਾਬ ਖੜ ਗਿਆ ਤੇ ਉਹ ਮਹਾਰਾਜ ਦੀਆਂ ਇੰਨੀਆਂ ਅਰਦਾਸਾਂ ਚੱਲ ਰਹੀਆਂ, ਉਹ ਦੇਖ ਰਹੇ ਨੇ, ਉਹਨੂੰ ਦੱਸ ਰਹੇ ਆ, ਤਾਂ ਹੌਸਲੇ 'ਚ।
ਠੀਕ ਹੈ ਬਾਈ, ਧੰਨਵਾਦ ਸਮਾਂ ਦੇਣ ਦੇ ਲਈ।
Thank you.
ਤਾਂ ਬਾਈ ਕਮਲ ਗਰੇਵਾਲ ਪਹੁੰਚੇ ਸੀ, ਉਹਨਾਂ ਨੇ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ। ਇਸ ਵਕਤ ਪਰਿਵਾਰ ਹੌਸਲੇ ਦੇ ਵਿੱਚ ਹੈ ਕਿਉਂਕਿ 4 ਲਾਈਫ ਸਪੋਰਟ ਤੋਂ ਇੱਕ ਲਾਈਫ ਸਪੋਰਟ ਕਰ ਦਿੱਤੀ ਗਈ ਹੈ।